ਮੋਰਨੀ, ਬਸ ਮੋਰਨੀ ਕੱਢ ਲੋ ਤੇ ਕੁਰਸੀ ਲਕੋ ਲੋ, ਤੇ ਕੁਰਸੀ ਲਕੋ ਲੋ ਤੇ ਮੋਰਨੀ ਕੱਢ ਲੋ, ਜਮਾਂ ਮੋਰ।
ਇਹ ਤੁਸੀਂ ਸਮਝ ਲਓ ਕਿ ਦੁਨੀਆ 'ਚ ਪਹਿਲੇ ਕਾਪੀ ਕਰਨ ਨੂੰ ਇਹ ਤੁਹਾਨੂੰ ਕੋਈ ਫਰਨੀਚਰ 'ਚ ਹੀ ਮਿਲਣਾ ਸਿਰਫ।
ਹਾਂ, ਛੇ ਜਿਵੇਂ ਸਮੁੰਦਰ ਦੇ ਵਿੱਚੋਂ ਨਾ ਟਾਪੂ ਹੁੰਦਾ, ਉਹੋ ਜਿਹਾ ਸੋਫਾ ਉਹ ਫੜਾਇਆ। ਹੁਣ ਫੁੱਫੜ ਨੂੰ ਆਪਾਂ ਦੂਜੀ ਪਲਾਸਟਿਕ ਵਾਲੀ ਕੁਰਸੀ ਤੇ ਬਹਾ ਨਹੀਂ ਸਕਦੇ, ਤਾਂ ਆਪਾਂ ਕਹਿੰਦੇ ਫੁੱਫੜਾ ਆਇਆ ਧੁੱਪੇ ਸਿਆਲਾਂ 'ਚ ਆਜੋ ਖਵਾਈਏ ਖਾਣਾ, ਉਦੋਂ ਫਿਰ ਆਏ ਫੁੱਫੜ ਨੂੰ ਉਧਰ ਖਵਾਤਾ ਖਾਣਾ।
ਬਿਲਕੁਲ ਜੀ, ਬਿਲਕੁਲ। ਹਾਂਜੀ, ਬਿਲਕੁਲ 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 ਜੀ, ਬਿਲਕੁਲ ਜੀ,
ਇਹ ਉਵੇਂ ਆ, ਫੁੱਫੜ ਸੈੱਟ ਆ ਇਹ।
ਜੀ ਬਿਲਕੁਲ।
ਓਏ ਆਹ ਮਗਰਮੱਛ ਦਾ ਬੱਚਾ ਆਹ ਦਿਖਾਉਣ ਲੱਗੇ ਸੀ।
ਹਾਂਜੀ ਹਾਂਜੀ ਭਾਜੀ, ਦੇਖੋ ਜੀ,
ਆਹ ਦੇਖ, ਜਿਹੜੇ ਬੰਦੇ ਦੇ ਘਰੇ ਡਿਫੈਂਡਰ ਗੱਡੀ ਆ, ਉਸ ਬੰਦੇ ਦੇ ਘਰੇ ਆਹ ਕੁਰਸੀ ਹੋਣੀ ਜ਼ਰੂਰੀ ਹੈ।
ਚੇਅਰ ਦਾ ਕਲਰ ਦੇਖੋ। ਬਿਲਕੁਲ ਵਾਲਾ ਜੀ, ਇਹਦੇ ਵਿੱਚ ਵੀ ਤੁਹਾਨੂੰ ਦੱਸਿਆ ਸੀ ਜਿੱਦਾਂ ਕਸਟਮਾਈਜ਼ ਵਿੱਚ ਵੀ ਹੋ ਜਾਊਗਾ।
ਹੂੰ ਹੂੰ
Table, side table, chairs 3 2 2। ਹੋਰ ਖਾਸੀਅਤ ਦੱਸਦਾ, ਹੁਣ ਤੁਸੀਂ ਸੋਫਾ ਦੇਖੋ, ਇਹਦੀ ਚੇਅਰ ਕਾਫੀ ਵੱਡੀ ਹੈ, ਠੀਕ ਹੈ, ਹਿਊਜ ਹੈ, ਕੰਫਰਟੇਬਲ ਹੈ।
ਜੀ ਹੂੰ
ਹੁਣ ਇਹਦੀ ਜਿਹੜੀ ਬੈਕ ਸਾਈਡ ਤੁਸੀਂ ਦਿਖਾਓਗੇ ਨਾ, ਇਹਦੀ ਬੈਕ ਸਾਈਡ ਤੇ ਵੀ ਕੁਲਟਿੰਗ ਵਰਕ ਕੀਤਾ ਹੋਇਆ।
ਹੂੰ ਹੂੰ
ਇਹ ਵੀ ਸਾਡਾ ਮਾਡਲ ਨਾ ਇੰਨਾ ਜ਼ਿਆਦਾ ਹੌਟ ਸੇਲਿੰਗ ਪ੍ਰੋਡਕਟ ਹੈ ਨਾ ਸਾਡਾ ਇਹ ਵਾਲਾ, ਮਤਲਬ ਇਹਨਾਂ ਦਾ ਹੋਟ ਸੋਫਿਆਂ ਦਾ ਕਹਿੰਦੇ ਸੀ ਕਿ ਰੇਟ ਦੱਸਣਾ।
ਹੂੰ ਹੂੰ ਆਹ ਦੁਕਾਨ ਨਾ ਮੰਨ ਲਓ 400-500 ਸਾਲ ਪਹਿਲਾਂ ਖੁੱਲੀ ਹੁੰਦੀ ਤੇ ਮੈਨੂੰ ਇੰਨਾ ਪਤਾ ਵੀ ਮੁਮਤਾਜ ਬੇਗਮ ਦਾ ਦਾਜ ਦਾ ਸਮਾਨ ਜ਼ਰੂਰ ਇੱਥੋਂ ਜਾਣਾ ਸੀ, ਤੇ ਲੋਕਾਂ ਨੇ ਕਹਿਣਾ ਸੀ ਬੱਲੇ ਬੱਲੇ ਵੇ ਬੱਲੇ, ਸ਼ਾਹਜਹਾਨ ਦੇ ਸਹੁਰਿਆਂ ਨੇ ਸਮਾਨ ਤਾਂ ਦਿੱਤਾ। ਲੋਕਾਂ ਨੇ ਗੱਲਾਂ ਕਰਨੀਆਂ ਸੀ, ਫਿਦਾ ਹੋ ਜਾਣਾ ਸੀ ਸ਼ਾਹਜਹਾਨ ਨੇ ਵੀ ਸਮਾਨ ਦੇਖ ਕੇ। ਪਰ ਹਾਂ, ਇੱਕ ਗੱਲ ਹੈ, ਘਈ ਫਰਨੀਚਰ ਵਾਲਿਆਂ ਦੀ ਜਦੋਂ ਵੀ ਵੀਡੀਓ ਪਾਉਣਾ ਥੱਲੇ ਲੋਕ ਕਮੈਂਟ ਜ਼ਰੂਰ ਕਰਦੇ ਆ, ਕਹਿੰਦੇ ਯਾਰ ਇਹ ਰੇਟ ਨਹੀਂ ਦੱਸਦੇ। ਤੇ ਮੇਰੇ ਵੀ ਮਨ 'ਚ ਵਹਿਮ ਸੀ ਵੀ ਜਦੋਂ ਇਹ ਰੇਟ ਨਹੀਂ ਦੱਸਦੇ ਸੀ, ਹੁਣ ਦੁਕਾਨਦਾਰ ਨਾਲ ਗੱਲ ਉਨੀ ਕਰੀਦੀ ਆ, ਤੇ ਮਨ ਦੇ ਵਿੱਚ ਕਿਤੇ ਨਾ ਕਿਤੇ ਗੱਲ ਜਾਂਦੀ ਸੀ ਵੀ ਇਹ ਨਾ ਯਾਰ ਮਹਿੰਗਾ ਜ਼ਰੂਰ ਲਾਉਂਦੇ ਹੋਣਗੇ ਸੱਦ ਕੇ। ਪਰ ਮੈਨੂੰ ਜਿੰਨੇ ਗਾਹਕਾਂ ਦੇ ਰਿਵਿਊ ਆਏ ਆ, ਕਹਿੰਦੇ ਬਾਈ ਰੇਟ ਇਹਨਾਂ ਦੇ ਤੇ ਕੁਆਲਿਟੀ ਕਮਾਲ ਹੁੰਦੀ ਹੈ। ਤੇ ਅੱਜ ਗੱਲ ਪ੍ਰਿੰਸ ਨਾਲ ਕੋਈ ਨਹੀਂ ਹੋਈ, ਪਰ ਪ੍ਰਿੰਸ ਮੈਂ ਤੈਨੂੰ ਸਤਿ ਸ੍ਰੀ ਅਕਾਲ ਕਹਿਣ ਤੋਂ ਪਹਿਲਾਂ ਇੱਕ ਗੱਲ ਕਹਿਣਾ ਵੀ ਬਾਈ ਮੈਂ ਪੰਜ ਚਾਰ ਚੀਜ਼ਾਂ ਜਿਹੜੀਆਂ ਮੇਰੇ ਮਨ ਨੂੰ ਲੱਗ ਗਈਆਂ, ਮੈਂ ਤਾਂ ਰੇਟ ਪੁੱਛ ਕੇ ਜਾਊਂ,
ਬੋਲੋ ਜੀ। ਬਿਲਕੁਲ ਜੀ ਬਿਲਕੁਲ, ਤੁਹਾਨੂੰ ਰੇਟ ਵੀ ਦਿਆਂਗੇ ਜੀ,
ਤੇ ਮੈਂ ਵੀਡੀਓ ਦੇ ਵਿੱਚੋਂ ਕੱਟਣੇ ਨਹੀਂਗੇ, ਉਹ ਮੈਂ ਵਿੱਚ ਹੀ ਰੱਖੂੰਗਾ।
ਰੇਟ ਵੀ ਦਿਆਂਗੇ ਤੁਹਾਨੂੰ ਵਧੀਆ, ਤੇ ਤੁਹਾਨੂੰ ਚੀਜ਼ ਵੀ ਜੋ ਦਿਖਾਣੀ ਹੈ, ਜਿਹੜੀ ਤੁਸੀਂ ਇੰਨੀਆਂ ਵੀਡੀਓਜ਼ ਬਣਾਈਆਂ ਹੋਣਗੀਆਂ, ਤੁਸੀਂ ਉਹ ਚੀਜ਼ ਦੇਖੀ ਨਹੀਂ ਹੋਣੀ ਅਜੇ ਤੱਕ ਜੋ ਤੁਹਾਨੂੰ ਇਹ ਚੀਜ਼ ਦਿਖਾਣੀ ਹੈ।
ਬਸ ਫਿਰ ਮੈਨੂੰ ਉੱਥੇ ਹੀ ਲੈ ਚੱਲ, ਉਹ ਮੁਮਤਾਜ ਬੇਗਮ ਵਾਲੇ ਸਮਾਨ ਤੇ ਹੀ ਲੈ ਚੱਲ ਗਏ।
ਆਓ ਜੀ ਆਓ, ਸ਼ੁਰੂ ਕਰਦੇ ਹਾਂ। ਦੇਖੋ ਸੋਫੇ ਤੋਂ। ਮੈਂ ਕਿਹਾ ਜੀ ਆਓ ਜੀ, ਬਿਲਕੁਲ ਆਓ ਜੀ।
ਚੱਲ ਆ ਪ੍ਰੀਤ, ਫਿਰ ਉਹੋ ਹੀ ਆਹ ਸਿੰਘਾਸਨ ਪਸੰਦ ਕਰਨਾ ਸੀ,
ਆਹ ਦੇਖੋ, ਤੁਸੀਂ ਆਹ ਸੋਫਾ ਦੇਖੋ ਜੀ, ਤੁਸੀਂ ਇੰਨੀਆਂ ਵੀਡੀਓ ਬਣਾਈਆਂ, ਤੁਸੀਂ ਮੈਨੂੰ ਦੱਸੋ ਕੋਈ ਸੋਫਾ ਤੁਸੀਂ ਇੱਦਾਂ ਦਾ ਦੇਖਿਆ ਕਦੇ ਕਿਸੇ ਵੀਡੀਓ, ਤੁਸੀਂ ਕਿਸੇ ਸ਼ੋਰੂਮ ਦੇ ਵਿੱਚ?
ਐ ਬੈਠਿਆ ਕਰਨਾ ਸੀ, ਐ ਉਹਨੇ ਆਖਿਆ ਕਰਨਾ ਸੀ, ਛੇੜੋ ਰਾਗ ਹੈ, ਆਹ ਗੱਲ ਬਣ ਜਾਣੀ ਸੀ। ਚਲੋ ਦੱਸੋ ਬਈ।
ਪ੍ਰੋਪਰ ਸਾਗਵਾਨ ਦੇ ਵਿੱਚ ਹੈ ਭਾਈ ਸੋਫਾ ਸਾਡਾ।
ਹੂੰ
ਨਾਰਮਲ 3 ਸੀਟਰ ਬੰਦਾ ਸਾਡਾ, ਸਾਹਮਣੇ 4 ਸੀਟਰ ਸੋਫਾ ਹੈ।
ਹੂੰ
ਕਸਟਮਾਈਜੇਸ਼ਨ ਸਾਰੀ ਅਵੇਲੇਬਲ ਹੈ, ਕਸਟਮਾਈਜ਼ ਕਰਕੇ ਆਪਾਂ ਕੱਪੜਾ ਚੇਂਜ ਕਰ ਸਕਦੇ ਹਾਂ, ਪੋਲਿਸ਼ ਚੇਂਜ ਕਰ ਸਕਦੇ ਹਾਂ, ਮਾਰਬਲ ਦਾ ਕਲਰ ਚੇਂਜ ਕਰ ਸਕਦੇ ਹਾਂ।
ਵੱਡਾ ਵੱਧ ਘੱਟ ਸੀਟਾਂ ਹੋ ਸਕਦੀਆਂ।
ਬਿਲਕੁਲ ਜੀ ਬਿਲਕੁਲ।
ਤੁਸੀਂ ਡੀਪ ਦੇਖੋ ਕਿੰਨਾ ਬਣਿਆ ਹੋਇਆ, ਡੀਪ ਦੇਖੋ, ਕੰਫਰਟ ਡੀਪ ਦੇ ਹਿਸਾਬ ਨਾਲ ਹੁੰਦਾ ਜੀ।
ਤੁਹਾਨੂੰ ਇਹਦੀ ਇੱਕ ਹੋਰ ਖਾਸੀਅਤ ਦੱਸਦਾ, ਹੁਣ ਤੁਸੀਂ ਸੋਫਾ ਦੇਖੋ, ਇਹਦੀ ਚੇਅਰ ਕਾਫੀ ਵੱਡੀ ਹੈ, ਠੀਕ ਹੈ, ਹਿਊਜ ਹੈ, ਕੰਫਰਟੇਬਲ ਹੈ।
ਹੂੰ
ਹੁਣ ਇਹਦੀ ਜਿਹੜੀ ਬੈਕ ਸਾਈਡ ਤੁਸੀਂ ਦਿਖਾਓਗੇ ਨਾ, ਇਹਦੀ ਬੈਕ ਸਾਈਡ ਤੇ ਵੀ ਕੁਲਟਿੰਗ ਵਰਕ ਕੀਤਾ ਹੋਇਆ, ਪ੍ਰੋਪਰ ਪਿੱਛੇ ਕੁਲਟਡ ਹੈ।
ਹੂੰ ਹੂੰ ਵਾਹ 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 ਵਾਹ।
ਤੁਸੀਂ ਇਹ ਓਪਨ 'ਚ ਵੀ ਲਗਾਓਗੇ ਸੋਫਾ ਤੇ ਤੁਹਾਡਾ ਉੱਥੇ ਵੀ ਜਚੇਗਾ।
ਹਾਂ ਵੀ ਐਵੇਂ ਨਹੀਂ ਹੋਊਗਾ ਵੀ ਜੇ ਤੁਹਾਡਾ ਸੋਫਾ ਕਿਸੇ ਬਾਹਰਲੇ ਪਾਸੇ ਪਿਆ ਤੇ ਮਗਰਲੇ ਪਾਸਿਓਂ ਉਹ ਤੁਹਾਨੂੰ ਕੰਧ ਨਾਲ ਲਾਉਣਾ ਜ਼ਰੂਰੀ ਹੈ, ਕੰਧ ਨਾਲ ਲਾਉਣਾ ਜ਼ਰੂਰੀ ਨਹੀਂਗਾ ਇਹ।
ਬਿਲਕੁਲ, ਜਿੱਦਾਂ ਤੁਹਾਡੀ ਲੋਬੀ ਓਪਨ ਹੈ ਨਾ, ਤੇ ਓਪਨ ਵੀ ਰੱਖੋਗੇ ਤੇ ਸੋਹਣਾ ਲੱਗੂਗਾ। ਬੈਕ ਸਾਈਡ ਤੇ ਪਲੇਨ ਨਹੀਂ ਕੀਤਾ ਹੋਇਆ ਆਪਾਂ ਨੂੰ, ਕੁਲਟਿੰਗ ਕੀਤੀ ਹੋਈ ਹੈ। ਦੇਖੋ ਕਿੱਡਾ ਪਿਆਰਾ।
ਚੱਲੀਏ ਹੋਰ ਦੇਖੀਏ।
ਬਿਲਕੁਲ ਜੀ ਬਿਲਕੁਲ, ਆਹ ਦੇਖੋ ਜੀ,
ਇੱਕ ਇਧਰਲੇ ਪਾਸੇ ਆਓ, ਆਹ ਦਿਖਾ ਪ੍ਰੀਤ ਓਏ, ਆਹ ਦਿਖਾ। ਓ ਹੋ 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 ਹੋ,
ਆਹ ਦੇਖੋ ਭਾਜੀ।
ਆ ਇੱਧਰ ਮਾੜਾ ਜਿਹਾ ਆਹ ਦਿਖਾ ਦੇ, ਆਹ ਦਿਖਾ ਦੇ।
ਬਿਲਕੁਲ ਭਾਜੀ, ਇਹ ਵੀ ਸਾਗਵਾਨ ਦੇ ਵਿੱਚ ਸਾਡਾ ਸੋਫਾ ਬਣਿਆ। ਦੇਖੋ, ਇਹ ਵੀ ਸਾਡਾ ਮਾਡਲ ਨਾ ਇੰਨਾ ਜ਼ਿਆਦਾ ਹਾਊਟ ਸੇਲਿੰਗ ਪ੍ਰੋਡਕਟ ਹੈ ਨਾ ਸਾਡਾ ਇਹ ਵਾਲਾ, ਇਹਨਾਂ ਦਾ ਹੌਟ ਸੇਲਿੰਗ ਹੈ। ਇੱਕ ਅੱਜ ਲੱਗਾ, ਇੱਕ ਅੱਜ ਕੱਲ ਤੱਕ ਵਿਕ ਜਾਣਾ, ਪਰਸੋਂ ਫੇਰ ਨਵਾਂ ਪੀਸ ਲੱਗ ਜਾਣਾ ਇਹ ਵਾਲਾ। ਸਾਗਵਾਨ ਦੇ ਵਿੱਚ ਹੈ ਪ੍ਰੋਪਰ ਸੇਮ ਕਲਰ 'ਚ ਆਪਾਂ ਸੋਫਾ ਬਣਵਾਉਂਦੇ ਹਾਂ, ਕਿਉਂਕਿ ਇਹਦੀ ਗ੍ਰੇਸ ਬਹੁਤ ਆਉਂਦੀ ਹੈ ਇਸ ਕਲਰ ਦੇ ਵਿੱਚ। ਮਾਰਬਲ ਓਨੈਕਸ ਦੇ ਉੱਪਰ ਵਾਈਟ।
ਇਹ ਉੱਠਦਾ ਬਹੁਤ ਜ਼ਿਆਦਾ, ਇਹ ਇੱਕ ਪਰਫੈਕਟ ਚੀਜ਼ ਬਣ ਗਈ ਹੈ, ਇਹਨੂੰ ਬਦਲਿਆ ਹੀ ਨਹੀਂ ਜਾ ਸਕਦਾ।
ਬਿਲਕੁਲ, ਇਹਨੂੰ ਆਪਾਂ ਖੁਦ ਨਹੀਂ ਬਦਲ ਰਹੇ ਕਿਉਂਕਿ ਸਾਨੂੰ ਖੁਦ ਨੂੰ ਇੰਨਾ ਜੱਚਦਾ ਪਿਆ ਵੀ ਸੇਮ ਉਹਦੇ ਕੁਲਟਿੰਗ ਬੈਕ ਸਾਈਡ ਤੇ ਵੀ ਹੈਗੀ ਹੈ, ਇਹ ਵੀ ਓਪਨ 'ਚ ਆਪਾਂ ਈਜ਼ੀਲੀ ਲਗਾ ਸਕਦੇ ਹਾਂ।
ਤੇ ਆ ਜਾਓ, ਇਹ ਆਹ ਦਿਖਾਉਣਾ ਚਾਹੁੰਦੇ ਸੀ ਤੁਸੀਂ।
ਬਿਲਕੁਲ ਵਧੀਆ, ਦੇਖੋ ਸੋਫਾ ਦੇਖੋ ਕਿੱਡਾ ਪਿਆਰਾ ਸਾਗਵਾਨ ਦੇ ਵਿੱਚ ਸਾਡਾ ਸੋਫਾ ਹੈ ਵਾਲਾ ਵੀ।
ਹੂੰ
ਇਹਦੇ ਵਿੱਚ ਵੀ ਆਪਾਂ 3 2 2 ਨਾਲ ਦੋ ਚੇਅਰਸ ਦਿੱਤੀਆਂ ਹੋਈਆਂ, ਹਾਈ ਬੈਕ ਚੇਅਰਸ, ਵੱਡੀਆਂ ਚੇਅਰਸ ਹੈ, ਗ੍ਰੇਸ ਕਾਫੀ ਆਉਂਦੀ ਹੈ ਚੇਅਰਸ ਦੇ ਨਾਲ। ਮਾਰਬਲ ਦੇਖੋ, ਨੈਚੁਰਲ ਲੁੱਕ ਦੇ ਵਿੱਚ ਮਾਰਬਲ ਹੈ, ਇੰਡੋ ਮਾਰਬਲ ਕਹਿੰਦੇ ਇਹਨੂੰ।
ਹੂੰ ਹੂੰ ਤੇ ਇੱਕ ਗੱਲ ਹੋਰ ਆ, ਪਹਿਲੀ ਤਾਂ ਗੱਲ ਬਹੁਤ ਰੇਅਰ ਕੇਸ ਹੋਊਗਾ ਕਿ ਕਈ ਫਰਨੀਚਰ ਵਾਲਿਆਂ ਦੇ ਨਾਲ ਦਾ ਡਿਜ਼ਾਈਨ ਬਹੁਤ ਜਲਦੀ ਨਹੀਂ ਮਿਲਦਾ ਕਿਤੋਂ।
ਪ੍ਰੋਪਰ ਪੋਲਿਸਟਰ ਫਿਨਿਸ਼,
ਤੇ ਦੂਜਾ ਇਹ ਆ, ਇਹਨਾਂ ਦਾ ਦਾਅਵਾ ਹੈ ਕਹਿੰਦੇ ਬਾਈ ਰੇਟ ਵੀ ਨਹੀਂ ਮਿਲਣਾ ਇਹ।
ਰੇਟ ਵੀ ਨਹੀਂ ਮਿਲੂਗਾ ਤੁਹਾਨੂੰ।
ਅੱਜ ਰੇਟ ਵੀ ਪੁੱਛਣੇ ਆ।
ਜਿਹੜਾ ਆਪਾਂ ਡਿਜ਼ਾਈਨ ਦਿਖਾ ਰਹੇ ਹਾਂ ਨਾ, ਮਾਰਕੀਟ 'ਚ 6 ਮਹੀਨੇ ਬਾਅਦ ਡਿਜ਼ਾਈਨ ਆਉਣਾ ਜੀ ਉਹ ਵਾਲਾ। ਸਾਡੇ ਕੋਲੋਂ ਕਾਪੀ ਹੋ ਕੇ ਫਿਰ ਡਿਜ਼ਾਈਨ ਮਾਰਕੀਟ 'ਚ ਆਉਣਾ ਉਹ ਵਾਲਾ, ਪਹਿਲਾਂ ਨਹੀਂ ਤੁਹਾਨੂੰ ਕਿਤੇ ਵੀ ਮਿਲਣਾ ਉਹ ਵਾਲਾ ਡਿਜ਼ਾਈਨ।
ਹਾਂ, ਸਭ ਤੋਂ ਵੱਡੀ ਗੱਲ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਾਂ ਕਿ ਜਲੰਧਰ ਦੇ ਵਿੱਚ ਇੱਕ ਹੋਰ ਜਗ੍ਹਾ ਵੀ ਹੈਗਾ ਆਪਣਾ।
ਬਿਲਕੁਲ ਜੀ ਬਿਲਕੁਲ, ਸਾਡੇ ਕੋਲ ਇੱਦਾਂ ਕਿ ਇੱਥੇ ਸਾਡੀ ਲਿਮਟਿਡ ਆਪਾਂ ਵੈਰਾਈਟੀ ਰੱਖੀ ਹੋਈ ਹੈ। ਸਾਡੇ ਕੋਲ ਜਲੰਧਰ ਵਿੱਚ ਕੁਆਂਟੀਟੀ ਜ਼ਿਆਦਾ ਹੈ। ਜਿੱਦਾਂ ਡਾਈਨਿੰਗ ਇੱਥੇ ਸਾਡੇ ਕੋਲ 50 ਨੇ ਤਾਂ ਉੱਥੇ ਸਾਡੇ ਕੋਲ 150 ਡਾਈਨਿੰਗ ਪਿਆ ਹੋਇਆ।
ਵਾਹ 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 ਵਾਹ, ਆਹ ਦੇਖ, ਇਹਨੂੰ ਪੀੜਾ ਸੈੱਟ ਕਹਿ ਸਕਦੇ ਆ।
ਜਲੰਧਰ ਵਿੱਚ ਕਾਫੀ ਸਾਡੇ ਕੋਲ ਵੈਰਾਈਟੀਆਂ ਪਈਆਂ ਹੋਈਆਂ। ਇਹ ਪੀੜਾ ਸੈੱਟ ਹੈ ਬਿਲਕੁਲ ਭਾਜੀ, ਇਹ ਵੀ ਸਾਗਵਾਨ ਦੇ ਵਿੱਚ ਬਣਿਆ ਹੋਇਆ। ਤੁਸੀਂ ਇਹਦੇ 'ਚ ਵੀ ਕਲਰ ਵਗੈਰਾ ਮੈਟ ਕਰਨਾ ਹੈ, ਗਲੋਸ ਕਰਨਾ ਹੈ, ਫੈਬਰਿਕ ਕਲਰ ਚੇਂਜ ਕਰਨਾ ਹੈ, ਸਾਰਾ ਕੁਝ ਉਹ ਵੀ ਹੋ ਜਾਊਗਾ।
ਜਿਹੜੇ ਪੀੜੇ ਸੈੱਟ ਦਾ ਜ਼ਮਾਨਾ ਹੀ ਲੰਘ ਗਿਆ ਸੀ, ਲੋਕ ਕਹਿੰਦੇ ਗੁਜਰੇ ਜ਼ਮਾਨੇ ਦੀ ਚੀਜ਼ ਆ, ਉਹ ਅੱਜ ਦੇ ਜ਼ਮਾਨੇ ਦੀ ਬਣਾ ਕੇ ਤੁਹਾਡੇ ਸਾਹਮਣੇ ਖੜੀ ਕਰਤੀ।
ਬਿਲਕੁਲ ਭਾਜੀ, ਇਹਦੇ ਵਿੱਚ ਹੋਰ ਵੀ ਦੇਖੋ, ਆਹ ਦੇਖੋ, ਇਸ ਕਾਫੀ ਸਲੀਕ ਮਾਡਲ ਹੈ ਵਾਲਾ, ਪੀੜਾ ਸੈੱਟ ਦੇ ਵਿੱਚ ਹੀ ਹੈ।
ਵਾਹ ਵਾਹ ਵਾਹ।
ਹੁਣ ਇਹਦੇ ਵਿੱਚ 3 2 2, 7 ਸੀਟਰ, 9 ਸੀਟਰ, 10 ਸੀਟਰ ਜੋ ਚਾਹੀਦਾ ਉਹ ਵੀ ਅਵੇਲੇਬਲ ਆਪਣੇ ਕੋਲ।
ਤੇ ਆਹ ਆ ਆ ਆਹ ਉਹ ਪਲੰਗ।
ਬੈੱਡ ਦੇਖੋ ਭਾਜੀ, ਕਾਰਵਿੰਗ ਕਿੱਡੀ ਪਿਆਰੀ ਹੈ ਇਹਦੀ, ਸਿੰਪਲ ਐਂਡ ਸੋਬਰ, ਸਾਗਵਾਨ ਦੇ ਵਿੱਚ ਬਣਿਆ ਹੋਇਆ।
ਹਾਂ
ਪਾਲਿਸ਼ ਦਾ ਕਲਰ ਤੁਸੀਂ ਦੇਖੋ, ਮੈਟੈਲਿਕ ਕਲਰ ਕੀਤਾ ਹੋਇਆ, ਬਰਾਊਨ ਮਿਕਸ ਕੀਤਾ ਹੋਇਆ।
ਹੂੰ ਹੂੰ ਹੂੰ
ਤੇ ਇਹਦੀ ਜਿਹੜੀ ਫਿਨਿਸ਼ਿੰਗ ਹੈ ਨਾ, ਇਹ ਤੁਹਾਨੂੰ ਮਾਰਕੀਟ 'ਚ ਕਿਤੇ ਵੀ ਨਹੀਂ ਮਿਲਣੀ ਕਈ ਫਰਨੀਚਰ ਤੋਂ ਇਲਾਵਾ।
ਹੂੰ ਵਾਹ, ਬਹੁਤ ਆਲਾ, ਬਹੁਤ ਆਲਾ। ਇੱਕ ਤੁਹਾਨੂੰ ਹੋਰ ਗੱਲ ਦੱਸਦਾ।
ਤੁਹਾਨੂੰ ਇੱਕ ਹੋਰ ਐਂਟੀਕ ਚੀਜ਼ ਦਿਖਾਣਾ ਭਾਜੀ, ਆਹ ਦੇਖੋ।
ਕੁਰਸੀ ਦਿਖਾਉਣ ਲੱਗਿਆ ਓ ਯਾਰ, ਕੁਰਸੀ ਦਿਖਾ
ਬਿਲਕੁਲ ਭਾਜੀ, ਤੁਹਾਨੂੰ ਸਾਰਾ ਇਹ ਵਾਲਾ ਸਾਰਾ ਹੀ ਸਮਾਨ ਦਿਖਾਣਾ ਐਂਟੀਕ ਦੇ ਵਿੱਚ ਆ ਜੋ।
ਬਾਈ। ਦੋ ਚੀਜ਼ਾਂ ਤੁਹਾਨੂੰ ਮਿਲਣਗੀਆਂ ਇਹਦੇ ਨਾਲ ਦੀਆਂ ਦੁਨੀਆ 'ਚ, ਇੱਕ ਆਹ ਕੁਰਸੀ ਤੇ ਇੱਕ ਮੋਰਨੀ।
ਬਸ ਮੋਰਨੀ ਕੱਢ ਲੋ ਤੇ ਕੁਰਸੀ ਲਕੋ ਲੋ, ਤੇ ਕੁਰਸੀ ਲਕੋ ਲੋ ਤੇ ਮੋਰਨੀ ਕੱਢ ਲੋ।
ਇਹ ਤੁਸੀਂ ਸਮਝ ਲਓ ਕਿ ਦੁਨੀਆ 'ਚ ਇੱਕੋ ਹੀ ਪੀਸ ਬਣਿਆ ਜੀ, ਸਮਝ ਲਓ ਤੁਸੀਂ।
ਜਮਾਂ ਮੋਰਨੀ ਆ।
ਇਹ ਇੰਨੀ ਫਿਨਿਸ਼ਿੰਗ ਇਹਦੀ ਦਿੱਤੀ ਹੋਈ ਹੈ।
ਹਾਂ,
ਤੁਸੀਂ ਇਹਦੇ ਵਿੱਚ ਹੋਰ ਵੈਰਾਈਟੀ ਦੇਖਣਾ ਚਾਹੁੰਦੇ ਹੋ, ਤੁਹਾਨੂੰ ਹੋਰ ਵੀ ਦਿਖਾਣਾ। ਆਹ ਦੇਖੋ, ਹੁਣ ਇੱਕ ਕੰਸੋਲ ਦੇ ਨਾਲ ਪ੍ਰੋਪਰ ਇੱਕ ਸੈਟਅਪ ਕਰਕੇ ਰੱਖਿਆ ਹੋਇਆ।
ਆਹ ਲੋ।
ਤੁਹਾਨੂੰ ਜਿਹੜੇ ਜਰਮਨੀ ਕੈਨੇਡਾ ਵਾਲੇ ਡਿਜ਼ਾਈਨ ਹੈ ਨਾ, ਤੁਹਾਨੂੰ ਇੱਥੇ ਦੇਣੇ ਆਪਾਂ ਕਰਤਾਰਪੁਰ ਜਲੰਧਰ ਦੇ ਵਿੱਚ ਘਈ ਫਰਨੀਚਰ ਦੇ ਵਿੱਚ। ਤੁਸੀਂ ਡਿਜ਼ਾਈਨ ਦੇਖੋ ਕਿੱਡਾ ਪਿਆਰਾ ਹੈ।
ਜਲੰਧਰ ਵਾਲਿਓ, ਜਲੰਧਰ ਵਾਲਿਓ, ਚੈੱਕ ਕਰੋ, ਚੈੱਕ ਕਰੋ ਜਲੰਧਰ ਵਾਲਿਓ, ਦੇਖੋ ਕੀ ਕੁਛ ਆ ਤੁਹਾਡੇ। ਓ ਹੋ ਹੋ, ਆਹ ਦੇਖੋ, ਆਹ ਕੀ ਲਾਈ ਬੈਠੇ ਆ।
ਪ੍ਰੋਪਰ ਸਾਗਵਾਨ ਦੇ ਵਿੱਚ ਭਾਜੀ ਇਹ ਵੀ ਸੋਫਾ। ਤੁਸੀਂ ਕਾਰਵਿੰਗ ਦੇਖੋ, ਕਢਾਈ ਦੇਖੋ ਕਿੱਡੀ ਪਿਆਰੀ ਕੀਤੀ ਹੋਈ ਇਹਦੇ ਉੱਤੇ।
ਮਾੜਾ ਜਿਹਾ ਇਹਦੇ ਕਾਰਨਰ ਵੱਲ ਨੂੰ ਨਾ, ਜਿੱਥੇ ਕਿਤੇ ਇਹਦੀਆਂ ਲੱਤਾਂ ਜੀਆਂ ਨਾ ਪ੍ਰੀਤ, ਉੱਥੇ ਨੂੰ ਨਿਗਾਹ ਮਾਰ। ਆ ਦੇਖ ਪੈਂਦੀਆਂ ਤਿਤਲੀਆਂ, ਆ ਦੇਖ। ਓ ਹੋ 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 ਹੋ, ਕੀ ਬਾਤ ਹੈ ਯਾਰ। ਡੀਪ ਦੇਖੋ ਕਿੰਨਾ ਡੀਪ ਦੇਖੋ, ਡੂੰਘਾਈ ਦੇਖੋ ਇਹਦੀ। ਪ੍ਰੋਪਰ ਸੋਫਾ ਤੁਹਾਡੇ ਇੱਥੋਂ ਤੱਕ ਆਉਣਾ ਚਾਹੀਦਾ, ਠੀਕ ਹੈ ਕਿ ਨਹੀਂ?
ਬਿਲਕੁਲ, ਸੋਫਾ ਕੰਫਰਟੇਬਲ ਵੀ ਕਾਫੀ ਹੈ ਵਾਲਾ।
ਹਾਂ, ਜਦੋਂ ਤੁਹਾਡੇ ਸੋਫਾ ਆਏ ਹੁੰਦਾ ਨਾ, ਤੁਸੀਂ ਅੱਧੇ ਲਮਕਦੇ ਆ, ਉਹ ਸੋਫੇ ਦਾ ਕੰਫਰਟ ਖਤਮ ਹੋ ਜਾਂਦਾ। ਆ ਜਾਓ ਚੱਲਦੇ ਆ, ਆ ਜਾ ਅੱਗੇ ਚੱਲਦੇ ਆ, ਆ ਜਾ ਅੱਗੇ ਚੱਲਦੇ ਆ।
ਆਹ ਦੇਖੋ ਭਾਜੀ, ਚੇਅਰਸ ਦੇ ਵਿੱਚ ਹੋਰ ਵੀ ਵੈਰਾਈਟੀ ਆਪਣੇ ਕੋਲ, ਜਿੱਦਾਂ ਇਹ ਵਾਲੀ
ਆ ਪਈ ਆ, ਦੇਖੋ ਚੇਅਰ। ਓਏ ਓ ਹੋ ਹੋ ਹੋ,
ਐਂਟੀਕ ਪੋਲਿਸ਼ ਹੈ, ਦੇਖੋ ਤੁਸੀਂ।
ਇਹ ਤਾਂ ਫਿਲਮਾਂ ਵਾਲੇ ਲਿਜਾਣਗੇ ਪ੍ਰੀਤ, ਇਹ ਫਿਲਮਾਂ ਜਾਣਗੀਆਂ, ਇਹ ਬੰਬੇ ਜਾਣਗੀਆਂ ਇਹ।
ਇਹ ਭਾਜੀ, ਇਹ ਜਿਨ੍ਹਾਂ ਨੂੰ ਸ਼ੌਂਕ ਹੈ ਭਾਜੀ, ਉਹ ਬਿਲਕੁਲ ਲੈ ਕੇ ਜਾਣਗੇ ਜੀ ਸਾਡੇ ਕੋਲੋਂ। ਹੈ ਪ੍ਰੋਪਰ ਇਹ ਵੀ ਸਾਗਵਾਨ ਦੇ ਵਿੱਚ ਹੈ ਜੀ ਸਾਰਾ।
ਹਾਂ, ਇਹ ਬੰਬੇ ਜਾਣਗੀਆਂ ਕੁਰਸੀਆਂ। ਹਾਂ, ਇਹ ਧਰਮਿੰਦਰ ਹੋਣਾ ਦੇ ਘਰਾਂ 'ਚ ਟਿਕਣੀਆਂ ਇਹ ਵੀਡੀਓ ਦੇਖਣ ਤੋਂ ਬਾਅਦ। ਆ ਜਾਓ।
ਤੁਹਾਨੂੰ ਸਭ ਤੋਂ ਯੂਨੀਕ ਚੀਜ਼ ਭਾਜੀ ਦਿਖਾਣਾ, ਆਪਣਾ ਸੋਫਾ ਦੇਖੋ ਹੈ।
ਹੂੰ
ਕੱਲ ਹੀ ਨਵਾਂ ਪੀਸ ਸਾਡਾ ਬਣ ਕੇ ਫੈਕਟਰੀ ਤੋਂ ਉੱਥੇ ਆਇਆ। ਤੁਸੀਂ ਇਹਦੀ ਕਾਰਵਿੰਗ ਦੇਖੋਗੇ ਤਾਂ ਤੁਹਾਨੂੰ ਬਾਜ਼ੂ ਉੱਤੇ ਵੀ ਦੇਖੋ ਕਾਰਵਿੰਗ ਲੱਭਣੀ ਹੈ, ਬਾਜ਼ੂ ਦੇ ਸਾਈਡ ਤੇ ਵੀ ਦੇਖੋ, ਬਾਜ਼ੂ ਦੇ ਸਾਈਡ ਤੇ ਵੀ ਕਾਰਵਿੰਗ ਕੀਤੀ ਹੋਈ ਹੈ।
ਹੂੰ ਇੱਧਰਲੇ, ਹਾਂ ਇੱਧਰਲੇ। ਆਏ ਯਾਰ, ਐ ਪ੍ਰੀਤ, ਐ ਜਦੋਂ ਮੰਨ ਲਾ ਰਿਸ਼ਤੇਦਾਰ ਆਏ, ਬੰਦਾ ਬੈਠਾ ਇੱਧਰਲੇ ਪਾਸੇ, ਐ ਕੂਹਣੀ ਧਰ ਕੇ ਐ ਫੀਲ ਲੈਣ ਵਾਸਤੇ ਹੈਂ, ਤਕੜੇ ਬੰਦਿਆਂ ਵਾਲਾ।
ਪ੍ਰੋਪਰ ਕਿੰਗ ਸਾਈਜ਼ ਸੋਫਾ ਭਾਜੀ ਇਹ ਵਾਲਾ ਵੀ।
ਹੂੰ
ਇਹਦੇ ਵਿੱਚ ਵੀ ਤੁਹਾਨੂੰ ਦੱਸਿਆ ਸੀ ਜਿੱਦਾਂ ਕਸਟਮਾਈਜ਼ ਵਿੱਚ ਵੀ ਹੋ ਜਾਊਗਾ।
ਹੂੰ
Table, side table, chairs, 3 2 2 ਜੋ ਵੀ ਆਪਾਂ ਕਸਟਮਾਈਜ਼ ਕਰਨਾ ਸਾਰਾ ਹੋ ਜਾਊਗਾ। ਡਿਵਾਈਡਰ ਵੀ ਮਿਲ ਜਾਊਗਾ।
ਹਾਂ, ਮਤਲਬ ਕਿਉਂਕਿ ਫੈਕਟਰੀ ਆ, ਜੇ ਤਾਂ ਕੱਪੜੇ ਦਾ ਕੁਝ ਬਦਲਣਾ, ਕੋਈ ਇਹਦੇ ਪਾਲਿਸ਼ ਦਾ ਕਲਰ ਬਦਲਣਾ ਤਾਂ ਬਦਲ ਜਾਣਾ।
ਬਿਲਕੁਲ, ਕੁਛ ਵੀ ਕਰਨਾ ਸਾਰਾ ਕੁਝ ਹੋ ਜਾਊਗਾ ਭਾਜੀ।
ਹਾਂ,
ਆਹ ਦੇਖੋ ਭਾਜੀ, ਇੱਕ ਹੋਰ ਚੇਅਰ ਦਾ ਪੇਅਰ ਦੇਖੋ ਤੁਸੀਂ।
ਓਏ ਆ ਮਗਰਮੱਛ ਦਾ ਬੱਚਾ, ਆਹ ਦਿਖਾਉਣ ਲੱਗੇ ਸੀ।
ਹਾਂਜੀ ਭਾਜੀ, ਦੇਖੋ ਜੀ
ਆਹ ਦੇਖ, ਜਿਹੜੇ ਬੰਦੇ ਦੇ ਘਰੇ ਡਿਫੈਂਡਰ ਗੱਡੀ ਹੈ, ਉਸ ਬੰਦੇ ਦੇ ਘਰੇ ਆਹ ਕੁਰਸੀ ਹੋਣੀ ਜ਼ਰੂਰੀ ਹੈ।
ਚੇਅਰ ਦਾ ਕਲਰ ਦੇਖੋ। ਬਿਲਕੁਲ,
ਦੱਸੋ ਮੈਨੂੰ ਡਿਫੈਂਡਰ ਗੱਡੀ ਨਾਲੋਂ ਇਹਦਾ ਕੀ ਫਰਕ ਹੈ? ਦੱਸ ਦੇ, ਦੱਸ ਕਰਨਿਆ, ਦੱਸ ਮੈਨੂੰ ਡਿਫੈਂਡਰ ਨਾਲੋਂ ਕੀ ਫਰਕ ਹੈ ਇਹਦਾ? ਹੈਂ,
ਕੋਈ ਫਰਕ ਨਹੀਂ ਭਾਜੀ।
ਉਵੇਂ ਹੀ ਝਾਕੂ ਪਾਣੀ ਵੱਜਦੀ। ਡਿਫੈਂਡਰ ਦੀ ਐਡ ਕੱਢੋ ਹੁਣੇ, ਗੂਗਲ ਮਾਰੋ, ਇਸ ਰੰਗ ਦੇ ਵਿੱਚ ਡਿਫੈਂਡਰ ਜਮਾਂ ਐਂ ਲੱਗਦੀ।
ਬਿਲਕੁਲ,
ਆ ਜਾਓ, ਆਹ ਦੇਖ, ਆਹ ਮੈਨੂੰ ਬਾਹਲੀ ਪਸੰਦ ਆਈ ਸੀ ਅਲਮਾਰੀ ਯਾਰ, ਬਹੁਤ ਕਮਾਲ।
ਕਰੋਕਰੀ ਕੈਬੀਨੇਟ ਹੈ ਭਾਜੀ ਬੇਸਿਕਲੀ ਇਹ ਸਾਗਵਾਨ ਦੇ ਵਿੱਚ ਹੈ ਪ੍ਰੋਪਰ ਹੈ ਵੀ।
ਹੂੰ
ਹਾਂ, ਇਹ ਦੇਖੋ ਚੇਅਰਸ ਦੇ ਵਿੱਚ ਆਪਣੇ ਕੋਲ, ਚੇਅਰ ਦੇ ਵਿੱਚ ਨਾ ਜਿੰਨੀ ਵੈਰਾਈਟੀ ਆਪਣੇ ਕੋਲ ਪਈ ਹੈ ਨਾ, ਤਾਂ ਮੁੱਕਣੀ ਨਹੀਂ ਹੈ।
ਹੂੰ ਦੇਖੋ,
ਤੁਹਾਨੂੰ ਪੂਰੀ ਵੀਡੀਓ ਮੁੱਕ ਜਾਣੀ ਹੈ, ਚੇਅਰ ਨਹੀਂ ਮੁੱਕਣੀ। ਆਹ ਦੇਖੋ ਕਿੰਨੀ ਪਿਆਰੀ ਚੇਅਰ ਹੈ।
next level, next level, next level ਚੀਜ਼ ਹੈ।
ਇਹਦੀ ਤੁਸੀਂ ਪੋਲਿਸ਼ ਦੇਖੋਗੇ ਨਾ, ਐਡੀ ਹੀ ਜ਼ਿਆਦਾ ਪਿਆਰੀ ਪੋਲਿਸ਼ ਕੀਤੀ ਹੋਈ ਹੈ, ਐਂਟੀਕ ਲੁੱਕ ਦੇ ਵਿੱਚ ਪੋਲਿਸ਼ ਕੀਤੀ ਹੋਈ ਹੈ।
ਇਹਨੂੰ ਟੱਚ ਹੀ ਉਸ ਹਿਸਾਬ ਨਾਲ ਦਿੱਤਾ ਵਾ।
ਬਿਲਕੁਲ ਜੀ ਬਿਲਕੁਲ, ਡਬਲ ਸ਼ੇਡ ਦੇ ਵਿੱਚ ਪੋਲਿਸ਼ ਕੀਤੀ ਹੋਈ ਹੈ, ਬਹੁਤ ਹੀ ਪਿਆਰੀ ਲੁੱਕ ਹੈ।
ਹੈਂ, ਇੱਕ ਯਾਰ ਸਭ ਤੋਂ ਬਹੁਤ ਜ਼ਿਆਦਾ ਲੋਕਾਂ ਦੀ ਦਿਲਚਸਪੀ ਮੈਂ ਵੇਖ ਰਿਹਾ ਡਾਈਨਿੰਗ ਟੇਬਲਾਂ ਦੇ ਵਿੱਚ।
ਬਿਲਕੁਲ, ਤੁਸੀਂ ਰੇਟ ਵੀ ਬਿਲਕੁਲ ਰੇਟ ਵੀ ਪੁੱਛ ਰਹੇ ਸੀ ਤੁਸੀਂ, ਵੀਡੀਓ ਸ਼ੁਰੂ 'ਚ ਰੇਟ ਪੁੱਛੇ ਸੀਗੇ।
ਡਾਈਨਿੰਗ ਟੇਬਲਾਂ ਦਾ ਰੇਟ ਵੀ ਦੱਸ ਯਾਰ ਮੈਨੂੰ ਤਾਂ, ਰੇਟ ਵੀ ਦੱਸ ਯਾਰ। ਹਾਂ ਹਾਂ,
ਹੁਣ ਜਿੱਦਾਂ ਇਹ ਡਾਈਨਿੰਗ ਹੈ ਟਾਲੀ ਵਿੱਚ, ਤੁਸੀਂ ਫਿਨਿਸ਼ਿੰਗ ਦਿਖਾਓਗੇ ਨਾ ਭਾਜੀ ਪ੍ਰੋਪਰ, ਦੇਖੋ ਪੀਯੂ ਪਾਲਿਸ਼ ਹੈ, ਫੈਬਰਿਕ ਆਪਸ਼ਨ ਜੋ ਚਾਹੀਦੀ ਉਹ ਮਿਲ ਜੂਗੀ, ਕਸਟਮਾਈਜੇਸ਼ਨ ਸਾਰੀ ਹੋਊਗੀ, ਪਾਲਿਸ਼ ਮੈਟ ਗਲੋਸ ਜੋ ਕਰਾਣੀ ਕਰਾ ਲਓ।
ਹੂੰ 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 ਹੂੰ
ਸੇਮ ਮਾਰਬਲ ਦਿਆਂਗੇ ਤੁਹਾਨੂੰ, ਇੰਡੋ ਮਾਰਬਲ ਹੈ, ਮਾਰਬਲ 'ਚ ਡਿਜ਼ਾਈਨਿੰਗ ਜੋ ਮਰਜ਼ੀ ਲੈ ਲਓ।
ਹੂੰ ਹੂੰ।
49,500 ਦਾ ਡਾਈਨਿੰਗ ਦਿਆਂਗੇ ਤੁਹਾਨੂੰ, 49,500 ਦਾ ਜੀ, 49,500 ਦਾ ਤੁਹਾਨੂੰ ਇਹ ਪੂਰਾ ਡਾਈਨਿੰਗ ਦੇ ਦਾਂਗੇ 6 ਸੀਟਾਂ ਵਾਲਾ ਟਾਲੀ ਵਿੱਚ।
ਕਿੰਨੇ ਦਾ? ਨਹੀਂ, ਮੁੜ ਕੇ ਇਹਦੇ ਉੱਤੇ ਸ਼ੀਸ਼ਾ ਨਾ ਧਰ ਦਿਓ, ਪੱਥਰ ਲੱਗਿਆ ਹੋਇਆ।
ਭਾਜੀ ਮਾਰਬਲ ਪਿਆ, ਮਾਰਬਲ ਦੇ ਵਿੱਚ ਤੁਹਾਨੂੰ ਹੋਰ ਡਿਜ਼ਾਈਨ ਦਿਖਾ ਦਾਂਗਾ, ਜੋ ਤੁਹਾਨੂੰ ਪਸੰਦ ਆਏਗਾ ਅਸੀਂ ਇੱਥੇ ਉੱਤੇ ਰੱਖ ਦੇਣਾ। ਇੰਡੋ ਮਾਰਬਲ, ਇੰਡੋ ਮਾਰਬਲ ਹੋਏਗਾ, ਜੋ ਪਸੰਦ ਆਏਗਾ ਉੱਤੇ ਰੱਖ ਕੇ ਦੇ ਦਾਂਗੇ ਤੁਹਾਨੂੰ।
ਪ੍ਰੀਤ, ਪੱਥਰ ਦੇ ਵਿੱਚ ਕਹਿ ਰਹੇ ਆ, 6 ਕੁਰਸੀਆਂ ਦੇ ਰਹੇ ਆ ਨਾਲ।
ਬਿਲਕੁਲ ਜੀ ਬਿਲਕੁਲ, 6 ਕੁਰਸੀਆਂ ਟੇਬਲ ਮਾਰਬਲ ਦੇ ਨਾਲ ਭਾਜੀ। ਇਹਦੇ ਵਿੱਚ ਹੋਰ ਵੀ ਡਿਜ਼ਾਈਨ ਇੱਕ ਦੇਖੋ, ਇੱਕ ਇਹ ਵੀ ਹੈਗਾ ਜੇ ਸਾਡੀ ਹੋਰ ਵੈਰਾਈਟੀ ਹੈ ਇਸ ਅਮਾਉਂਟ, ਸੋਰੀ ਇਸ ਦੇ ਵਿੱਚ ਆਪਾਂ ਤੁਸੀਂ ਹੋਰ ਵੈਰਾਈਟੀ ਦੇਖਣੀ ਹੈ ਜੈਸੇ ਇਸੇ ਅਮਾਉਂਟ ਦੇ ਵਿੱਚ, ਤੇ ਤੁਸੀਂ ਜਾ ਕੇ ਸਾਡੇ ਜਲੰਧਰ ਵੀ ਦੇਖ ਸਕਦੇ ਹੋ, ਸਾਡੇ ਉੱਤੇ ਕਾਫੀ ਜ਼ਿਆਦਾ ਵੈਰਾਈਟੀ ਆਪਾਂ ਡਿਸਪਲੇ ਕੀਤੀ ਹੋਈ ਹੈ।
ਆਹ ਤਾਂ ਯਾਰ ਜੇ ਰੇਟ ਨਹੀਂ ਦਿੱਤੇ ਸੀ ਤਾਂ ਨਹੀਂ ਦਿੱਤੇ ਸੀ, ਜੇ ਹੁਣ ਦੇਤਾ ਤਾਂ ਸਾਰੀ ਮਾਰਕੀਟ ਨੂੰ ਭਾਜੜ ਪਾਉਣ ਵਾਲਾ ਮਾਰ ਦੇਤਾ ਰੇਟ।
ਤੇ ਤੁਹਾਨੂੰ ਹੋਰ ਵੀ ਭਾਜੀ ਹੋਰ ਵੀ ਵਧੀਆ ਰੇਟ ਦਿਆਂਗੇ, ਸੋਫਿਆਂ ਉੱਪਰ ਵੀ ਤੁਹਾਨੂੰ ਮੈਂ ਰੇਟ ਦਿੰਦਾ ਜੋ ਵਧੀਆ ਹੈਗੇ ਨੇ ਆਪਣੇ।
ਸੋਫਿਆਂ ਤੇ ਵੀ ਦੇਵਾਂਗੇ ਰੇਟ।
ਬਿਲਕੁਲ ਜੀ ਬਿਲਕੁਲ, ਸੋਫਿਆਂ ਤੇ ਵੀ ਰੇਟ ਦਿਆਂਗੇ ਤੁਹਾਨੂੰ,
ਲੈ ਵੀ ਸੱਜਣੋ, ਵੀਡੀਓ ਦੇ ਐਂਡ ਤੱਕ ਬਣੇ ਰਹੋ, ਸੋਫਿਆਂ ਤੇ ਵੀ ਜਮਾ ਮਾਰਕੀਟ 'ਚ ਹਲਚਲ ਮਚਾਉਣ ਵਾਲਾ ਰੇਟ ਦੇਣ ਲੱਗੇ।
ਰੇਟ ਵੀ ਉਹ ਦੇਣਾ ਜਿਹੜਾ ਤੁਹਾਨੂੰ ਕਿਤੇ ਨਹੀਂ ਮਿਲਣਾ ਉਸ ਕੁਆਲਿਟੀ ਦੇ ਵਿੱਚ।
ਆ ਜਾਓ ਜੀ। ਵਾਹ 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 ਵਾਹ,
ਹੁਣ ਤੁਸੀਂ ਫਿਨਿਸ਼ਿੰਗ ਦੇਖੋ ਇਸ ਡਾਈਨਿੰਗ ਦੀ, ਆ ਦੇਖੋ ਇਹਦਾ ਮਾਰਬਲ ਦੇਖੋ ਕਿੱਡਾ ਪਿਆਰਾ ਹੈ, ਮਾਰਬਲ ਦਾ ਕਲਰ ਦੇਖੋ ਤੁਸੀਂ, ਇਹਦੀ ਜਿਹੜੀ ਫਿਨਿਸ਼ਿੰਗ ਹੈ ਪ੍ਰੋਪਰ ਪੋਲਿਸਟਰ ਫਿਨਿਸ਼ ਹੈ ਡਾਈਨਿੰਗ ਜੋ ਚੇਅਰ ਹੈਗੀ ਡਾਈਨਿੰਗ ਦੀ।
ਆਹ ਦੇਖੋ ਦੇਖੋ ਦੇਖੋ। ਜਦੋਂ ਨਾ ਪ੍ਰੀਤ, ਜਦੋਂ ਆਹ 10 ਕੁ ਦਿਨਾਂ ਨੂੰ ਝੋਨਾ ਲੱਗ ਗਿਆ, ਤੁਰਦਾ ਨਾ ਹੋਇਆ, ਉਦੋਂ ਇਹੋ ਜਿਹੇ ਬੱਦਲਾਂ ਨੂੰ ਨਾ ਜੱਟ ਡੀਕਿਆ ਕਰਨਗੇ। ਆਹ ਦੇਖ, ਆਹ ਫੀਲ ਆਇਆ ਕਰੂਗਾ ਇਹੋ ਜਿਹਾ ਜਿੱਦੇ ਚੜਿਆ ਆ ਐ ਹੈਂ।
ਹੁਣ ਇੱਕ ਬਲੈਕ ਬਰਾਊਨ ਮਾਰਬਲ ਹੈ, ਹੁਣ ਅੱਗੇ ਆ ਗਿਆ ਪਿਓਰ ਵਾਈਟ ਮਾਰਬਲ, ਪੋਲਿਸਟਰ ਫਿਨਿਸ਼, ਇਹਦੀ ਆਪਣੀ ਗ੍ਰੇਸ ਹੈ, ਉਹਦੀ ਆਪਣੀ ਗ੍ਰੇਸ ਹੈ।
ਆਹ ਚਿੱਟਾ ਆ ਗਿਆ ਜਮਾ।
ਇੱਕ ਆ ਵੀ ਡਾਈਨਿੰਗ ਦੇਖੋ, ਇਹ ਵੀ ਮਾਰਬਲ ਦੇ ਨਾਲ।
ਆਹ ਨੈਕਸਟ ਲੈਵਲ ਚੀਜ਼ ਆ ਗਈ।
ਤੁਹਾਨੂੰ ਵਧੀਆ ਤੋਂ ਵਧੀਆ ਚੀਜ਼ ਹੀ ਦੇਣੀ ਭਾਜੀ, ਤੁਸੀਂ ਅੱਗੇ ਅੱਗੇ ਜਦੋਂ ਜਾਈ ਜਾਓਗੇ ਨਾ ਤੁਹਾਨੂੰ ਹੋਰ ਵਧੀਆ ਚੀਜ਼ ਦਿਖੀ ਜਾਣੀ ਹੈ। ਇਹ 8 ਕੁਰਸੀਆਂ ਦਾ ਡਾਈਨਿੰਗ ਟੇਬਲ ਹੋ ਗਿਆ, 8x4 ਦਾ ਬੇਸ ਹੋ ਗਿਆ ਇਹਦੇ ਨਾਲ।
ਯਾਰ ਇਹਨਾਂ ਨੂੰ ਦਿਖਾਉਣਾ ਵੀ ਆਉਂਦਾ ਪ੍ਰੀਤ। ਦੇਖ, ਆਹ ਕੌਲੀਆਂ ਨਾਲ ਹੀ ਤੂੰ ਦੇਖ ਲੈ ਡਾਈਨਿੰਗ ਦੀ ਕਿੰਨੀ ਜ਼ਿਆਦਾ ਆ ਗਈ ਆ, ਹਨਾ ਬਾਈ?
ਬਿਲਕੁਲ ਜੀ ਬਿਲਕੁਲ ਬਿਲਕੁਲ।
ਕੌਲੀਆਂ ਧਰਨ ਹੀ ਸੁਨਹਿਰੀ ਉੱਤੇ।
ਹੁਣ ਸਾਡੇ ਬੈਡਰੂਮ ਚੇਅਰਸ ਦੀ ਵੀ ਵੈਰਾਈਟੀ ਪਈ ਹੋਈ ਹੈ, ਜਿੱਦਾਂ ਬੈਡਰੂਮ ਚੇਅਰਸ ਵੀ ਤੁਹਾਨੂੰ ਕਾਫੀ ਮਿਲ ਜਾਣਗੀਆਂ
ਬਾਈ ਬੈੱਡਰੂਮ ਚੇਅਰ ਲੈਣੀ ਆ ਨਾ, ਬਾ ਮੇਰੇ ਆਖੇ ਲਾ ਕੇ ਆ ਲੈ ਜਾਓ। ਇਹ ਸੋਲਡ ਹੋ ਗਈ ਆ ਯਾਰ, ਹੁਣ ਕਿੱਥੋਂ ਲੈ ਜੇ ਬੰਦਾ?
ਭਾਜੀ, ਜਿੰਨੇ ਮਰਜ਼ੀ ਪੀਸ ਲਓ ਜੀ, ਤੁਸੀਂ ਆਰਡਰ ਦਿਓ, 100 ਪੀਸ ਲੈ ਲਓ ਭਾਵੇਂ, ਕੋਈ ਵੀ ਪੀਸ ਦੇਖੋ ਪਸੰਦ ਕਰੋ, ਸੋਲਡ ਵੀ ਹੈ, ਵਿਕਿਆ ਵੀ ਹੈ, ਤੁਹਾਨੂੰ ਪੀਸ ਮਿਲ ਜਾਏਗਾ ਜੀ ਸੇਮ।
ਅੱਛਾ, ਕੋਈ ਡਿੱਕਾ ਨਹੀਂ। ਹਾਂ, ਮਿਲ ਜੂਗਾ, ਫੈਕਟਰੀ ਵੱਡੀ ਆ।
ਬਿਲਕੁਲ ਜੀ ਬਿਲਕੁਲ, ਆਪਣੀ ਫੈਕਟਰੀ ਹੋਣ ਦਾ ਫਾਇਦਾ ਇਹੀ ਹੈ ਜੀ।
ਕਿ ਕਿੱਧਰਲੇ ਪਾਸੇ ਹੁਣ ਲੈ ਕੇ ਜਾਓਗੇ? ਅਸੀਂ ਇੱਥੇ ਕਨਫਿਊਜ਼ ਆ।
ਆਓ ਭਾਜੀ ਆਓ, ਤੁਹਾਨੂੰ ਬਾਹਰ ਇੱਕ ਸੋਫਾ ਦਿਖਾਣਾ, ਸਾਡਾ ਕੱਲ੍ਹ ਇੱਕ ਨਵਾਂ ਪੀਸ ਬਣ ਕੇ ਆਇਆ ਸੋਫੇ ਦਾ, ਆਜੋ ਇੱਧਰ ਦੀ ਆਓ ਭਾਜੀ।
ਚੱਲ ਪ੍ਰਿੰਸ ਦਿਖਾ ਸੋਫਾ। ਉਹ ਆਹ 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 ਵੈਰਾਈਟੀ।
ਇਹ ਭਾਜੀ ਸਾਗਵਾਨ ਦੇ ਵਿੱਚ ਲੋਬੀ ਸੈੱਟ ਹੈ, ਛੋਟੀ ਸਿਟਿੰਗ, ਜਿੱਦਾਂ ਤੁਹਾਡੇ ਤੁਸੀਂ ਰੂਮ 'ਚ ਵੀ ਰੱਖਣਾ ਨਾ, ਬੈੱਡਰੂਮ 'ਚ ਵੀ ਰੱਖ ਸਕਦੇ ਹੋ ਇਹਨੂੰ।
ਹਾਂ,
ਤੁਹਾਡੀ ਲੋਬੀ 'ਚ ਜਗ੍ਹਾ ਘੱਟ ਹੈ, 4 ਬੰਦੇ ਦੀ ਸਿਟਿੰਗ ਰੱਖਣਾ ਚਾਹੁੰਦੇ ਹੋ, ਸੌਖਾ ਈਜ਼ੀ ਟੂ, ਹਾਂ ਬਿਲਕੁਲ, ਇੱਧਰ ਉੱਧਰ ਜਿੱਦਾਂ ਮਰਜ਼ੀ ਈਜ਼ੀਲੀ ਕਰੋ ਇਹਨੂੰ, 4 ਬੰਦੇ ਦੀ ਸਿਟਿੰਗ ਹੈ, ਜਿੱਥੇ ਮਰਜ਼ੀ ਰੱਖ ਲਓ ਇਹਨੂੰ।
ਸੌਖਾ ਚੱਕ ਕੇ, ਅੰਟੀਕ ਦਾ ਅੰਟੀਕ, ਸੌਖਾ ਦਾ ਸੌਖਾ ਚੱਕਣਾ ਐਵੇਂ ਵੀ ਚੱਲ ਬੀਬੀ ਇਧਰੋਂ ਪਾਈ ਹੱਥ, ਆਪਾਂ ਉੱਥੇ ਲੈ ਚੱਲ ਗਏ ਹਨਾ, ਉਵੇਂ ਆ।
ਬਿਲਕੁਲ ਬਿਲਕੁਲ ਜੀ ਬਿਲਕੁਲ ਬਿਲਕੁਲ ਜੀ, ਛੋਟਾ ਹੈ, ਕੰਫਰਟੇਬਲ ਵੀ ਹੈ, ਪਿਆਰਾ ਵੀ ਹੈ, ਡਿਜ਼ਾਈਨ ਪਿਆਰਾ ਵੀ ਬਹੁਤ ਹੈ।
ਹਾਂ ਬਈ ਪ੍ਰਾਹੁਣੇ ਆਏ ਆ, ਹੁਣ ਫੁੱਫੜ ਆਇਆ, ਹੁਣ ਫੁੱਫੜ ਨੂੰ ਆਪਾਂ ਦੂਜੀ ਪਲਾਸਟਿਕ ਵਾਲੀ ਕੁਰਸੀ ਤੇ ਬਹਾ ਨਹੀਂ ਸਕਦੇ, ਤਾਂ ਆਪਾਂ ਕਹਿੰਦੇ ਫੁੱਫੜਾ ਆਇਆ ਧੁੱਪੇ ਸਿਆਲਾਂ 'ਚ ਆਜੋ ਖਵਾਈਏ ਖਾਣਾ, ਉਦੋਂ ਫਿਰ ਆਏ ਫੁੱਫੜ ਨੂੰ ਉਧਰ ਖਵਾਤਾ ਖਾਣਾ।
ਬਿਲਕੁਲ ਜੀ, ਬਿਲਕੁਲ। ਹਾਂਜੀ, ਬਿਲਕੁਲ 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 ਜੀ, ਬਿਲਕੁਲ ਜੀ,
ਇਹ ਉਵੇਂ ਆ ਫੁੱਫੜ ਸੈੱਟ ਆ ਇਹ।
ਜੀ ਬਿਲਕੁਲ।
ਆ ਜਾਓ।
ਤੁਸੀਂ ਸੋਫਿਆਂ ਦਾ ਕਹਿੰਦੇ ਸੀ ਕਿ ਰੇਟ ਦੱਸਣਾ, ਆਹ ਤੁਹਾਨੂੰ ਅੱਜ ਆਫਰ ਦਿੰਦੇ ਆ ਵਧੀਆ, ਜਿਹੜਾ ਤੁਸੀਂ ਇਹਦੇ ਨਾਲ ਦੀ ਕੁਆਲਿਟੀ ਕਿਤੇ ਵੀ ਨਹੀਂ ਤੁਹਾਨੂੰ ਦੇਖੀ ਹੋਣੀ ਇੰਨੇ ਰੇਟ ਦੇ ਵਿੱਚ।
ਲੈ ਵੀ ਸੱਜਣੋਂ ਪੈਣ ਲੱਗਿਆ ਗਾ।
ਤੁਸੀਂ ਆਹ ਸੋਫਾ ਦੇਖੋ ਜੀ, 50 ਡੈਂਸਿਟੀ ਕੁਸ਼ਨ ਹੋਏਗਾ ਵਿੱਚ ਇਹਦੇ, HR ਦਾ ਕੱਪੜਾ ਹੋਏਗਾ, HR ਦੀ ਹੀ ਫੋਮ ਹੈ, ਫਿਨਿਸ਼ਿੰਗ ਤੁਹਾਡੇ ਸਾਹਮਣੇ ਹੈ, ਸ਼ੀਸ਼ਾ ਨਾਲ ਦਿਆਂਗੇ।
ਹੈਂ ਹੂੰ ਹੂੰ ਹੂੰ
49,500 ਦਾ ਪੂਰਾ ਸੈੱਟ ਦਿਆਂਗੇ ਜੀ ਇਹ, ਜੋ ਤੁਹਾਨੂੰ ਦਿਖਦਾ ਪਿਆ ਇਸ ਟਾਈਮ ਵੀਡੀਓ ਦੇ ਵਿੱਚ,
ਇਹਦੇ ਉੱਪਰ ਸ਼ੀਸ਼ਾ ਲਾ ਕੇ 49,500 ਰੁਪਏ ਦਾ।
ਪੂਰਾ ਸੈੱਟ।
ਕਿੰਨੇ ਚਿਰ ਤੱਕ ਇਹ ਇਹਨਾਂ?
30 ਜੂਨ ਤੱਕ ਭਾਜੀ ਤੁਹਾਨੂੰ ਇਹ ਆਫਰ ਰਹੇਗਾ। ਤੁਹਾਡੀ ਵੀਡੀਓ ਵੇਖ ਕੇ ਜਿਹੜਾ ਆਂਦਾ ਵਾ, 30 ਜੂਨ ਤੱਕ ਉਹਨੂੰ ਇਹ ਆਫਰ ਮਿਲੇਗਾ ਭਾਜੀ। 49,500 ਦਾ ਪੂਰਾ ਸੈੱਟ ਦਿਆਂਗੇ ਜੀ ਇਹ ਵਾਲਾ।
ਚੱਕੋ ਬਈ ਤੁਹਾਨੂੰ ਮੈਂ
ਹੋਰ ਵੀ ਸੋਫੇ ਜਿੱਦਾਂ ਦੇਖੋ, ਆਹ ਇਹਦੇ ਵਿੱਚ ਐਡਜਸਟੇਬਲ ਬਾਜੂ ਹੈ, ਜਿੱਦਾਂ ਆਰਮਸ ਐਡਜਸਟੇਬਲ ਇਹਦੀਆਂ, ਸੀਟਿੰਗ ਐਕਸਟਰਾ ਬਣ ਜਾਂਦੀਆਂ ਆਪਣੀਆਂ।
ਆਹ ਐਮਰਜੈਂਸੀ ਇੱਕ ਬੰਦਾ ਹੋਰ ਬਹਿੰਦਾ।
ਆਹ ਦੇਖੋ, 10 ਸੀਟਾਂ ਨੇ, 14 ਬਣ ਜਾਂਦੀਆਂ। 60,000 ਦਾ ਸੋਫਾ ਲੈ ਲਓ ਜੀ ਇਹ ਵਾਲਾ।
14 ਸੀਟਾਂ ਵਾਲਾ ਸੋਫਾ।
ਪ੍ਰੀਤ 14 ਬਣ ਜਾਂਦੀਆਂ
ਹਾਂਜੀ, ਹੁਣ ਇਹ ਗਲਾਸ ਨਾਲ ਪੈਸੇ ਸਾਰੇ ਜੇ ਦੱਸਦਾ ਮੈਂ।
ਤੇ 60,000 ਰੁਪਏ ਦਾ ਦੇ ਰਿਹਾ, ਤੇ 60,000 ਰੁਪਏ ਚ ਆ ਤਾਂ ਨਹੀਂ ਦੇਣਾ।
ਗਲਾਸ ਭਾਜੀ, ਗਲਾਸ ਨਾਲ ਹੋਏਗਾ, ਜੋ ਵੀ ਪ੍ਰਾਈਸ ਹੋਏ ਗਲਾਸ ਨਾਲ ਹੋਏਗਾ।
ਆਹੋ ਜੱਬ ਪੈ ਗਿਆ ਸੀ ਨਾ।
ਮਾਰਬਲ ਦੇ ਪੈਸੇ ਐਕਸਟਰਾ ਹੋਣਗੇ ਬਸ।
ਇਹਦੇ ਨਾਲ ਗਲਾਸ ਵਾਲਾ ਮਿਲੂਗਾ ਟੇਬਲ।
ਗਲਾਸ ਵਾਲਾ ਬਿਲਕੁਲ, ਬਿਲਕੁਲ ਜੀ, ਗਲਾਸ ਵਾਲਾ। ਹੁਣ ਆਹ ਦੇਖ ਲਓ ਪਿੱਛੇ ਸੋਫਾ, ਇਹ ਵੀ 60,000 ਦਾ ਲੈ ਲਓ
ਚੱਕੋ, ਆਹ ਸੋਫਾ ਲੈ ਜਾਓ 60 ਦਾ, ਆਹ ਨਾਲ ਦੇਵਾਂਗੇ ਆ ਦੋ।
ਭਾਜੀ। ਪੂਰਾ ਸੈੱਟ ਜੋ ਤੁਹਾਨੂੰ ਵੀਡੀਓ ਸੈੱਟ ਦਿਖਦਾ ਪਿਆ ਨਾ ਇੱਕ ਪ੍ਰੋਪਰ ਸਾਰਾ ਕੁਝ ਹੈ।
ਆ ਵੀ
ਦੋ ਸੈਟਿੰਗ ਜਿੱਦਾਂ ਹੋਈ ਹੈ ਇਹ ਵਾਲੀ 2 ਸੀਟਰ, ਇੱਕ 2 ਸੀਟਰ ਟੇਬਲ ਨਾਲ ਗਲਾਸ, ਐਲ ਸ਼ੇਪ ਸੋਫਾ। ਹੋਰ ਵੀ ਦੇਖੋ, ਹੋਰ ਵੀ ਦਿਖਾਣੇ ਤੁਹਾਨੂੰ।
ਲੱਗਦਾ ਪਤਾ ਵੀ ਕਈ ਵਾਲੇ ਕਿਵੇਂ ਕਿੰਨਾ ਰੇਟ ਦਿੰਦੇ ਆ, ਕੀ ਰੇਟ ਦਿੰਦੇ ਆ।
ਆਹ ਦੇਖੋ ਜੀ, 59,000, 59,000 ਦਾ ਸੋਫਾ ਲੈ ਜਾਓ ਜੀ ਸਾਰਾ ਇਹ ਵਾਲਾ। ਤੇ ਆਫਰ ਭਾਜੀ 30 ਜੂਨ ਤੱਕ ਹੈ, ਫਿਰ ਦੁਬਾਰਾ ਤੋਂ ਦੱਸ ਰਿਹਾ ਮੈਂ ਤੁਹਾਨੂੰ, 30 ਜੂਨ ਤੱਕ ਬੰਦਾ ਆਏ, ਵਿਕ ਵੀ ਗਿਆ ਹੈਗਾ, ਵੀਡੀਓ ਦਿਖਾ ਕੇ ਸਾਨੂੰ ਆਰਡਰ ਦੇ ਜੇ 30 ਜੂਨ ਤੋਂ ਪਹਿਲਾਂ ਪਹਿਲਾਂ, ਉਹਨੂੰ ਬਣਾ ਕੇ ਦੇਵਾਂਗੇ ਜੀ ਨਵਾਂ ਆਪਾਂ।
59,000 ਰੁਪਏ ਦਾ ਕੋਈ ਬਾਰਗੇਨਿੰਗ ਨਹੀਂ।
ਬਿਲਕੁਲ ਜੀ। ਆਹ ਦੇਖੋ, 54,500 ਦਾ ਪੂਰਾ ਸੈੱਟ ਲੈ ਜਾਓ ਜੀ ਇਹ ਵਾਲਾ।
ਚੱਕੋ 54,500 ਰੁਪਏ ਦਾ ਚੱਕੋ।
ਤੁਸੀਂ ਰੇਟ ਕਹਿੰਦੇ ਸੀ, ਹੁਣ ਤੁਹਾਨੂੰ ਸਾਰੇ ਰੇਟ ਦੱਸਤੇ ਆ ਜੀ ਸੋਫਿਆਂ ਦੇ।
ਇੱਕ ਫਿਰ ਮੇਰੀ ਪਸੰਦ ਦਾ ਸੋਫਾ ਮੈਨੂੰ ਉਧਰ ਦਿਖਾ ਕੇ ਲਿਆ, ਉਧਰ ਮੈਂ ਵੇਖਿਆ ਸੀ ਇੱਕ ਨਾ ਜਿਵੇਂ ਸਮੁੰਦਰ ਦੇ ਵਿੱਚ ਨਾ ਟਾਪੂ ਹੁੰਦਾ, ਟਾਪੂ ਤੁਹਾਡੇ ਘਰੇ ਨਾ ਉਵੇਂ ਸਮੁੰਦਰ ਦੇ ਟਾਪੂ ਵਰਗਾ ਸੋਫਾ ਦਿਖਾਉਣ ਲੱਗਿਆ ਤੁਹਾਨੂੰ ਸੱਜਣਾ।
ਆਓ ਭਾਜੀ ਆਓ, ਆਓ ਜੀ ਆਓ।
ਕਿਸੇ ਦਾ ਰੇਟ ਰੂਟ ਇੱਧਰ ਹੋਰ ਤਾਂ ਨਹੀਂ ਕਿਸੇ ਦਾ ਦੱਸਣਾ।
ਨਹੀਂ, ਇੱਧਰ ਹੋ ਗਏ ਭਾਜੀ, ਇੱਧਰ ਆਓ ਤੁਸੀਂ, ਆਓ ਤੁਹਾਨੂੰ ਸੋਫਾ ਦਿਖਾਉਂਦੇ।
ਆ ਜਾ ਆ ਜਾ ਪੁੱਤ, ਆ ਜਾ ਪ੍ਰੀਤ, ਉੱਤੋਂ ਦੀ ਆ ਜਾ ਘੁੱਕ ਕੇ ਆ ਮੇਰਾ ਸ਼ੇਰ। ਓਏ ਹੋਏ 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 ਪ੍ਰੀਤ, ਆ ਦੇਖ ਓਏ, ਆ ਦੇਖ, ਆ ਦੇਖ
ਇੱਕ ਆਹ ਸੋਫਾ ਦੇਖੋ ਭਾਜੀ, ਸਾਡੇ ਕਾਰੀਗਰਾਂ ਨੂੰ ਸੋਫਾ ਬਣਾਉਣ ਨੂੰ 2.5 ਮਹੀਨੇ ਲੱਗ ਗਏ ਜੀ ਇਹਨਾਂ ਨੂੰ।
ਯਾਰ। ਜਾਂ ਤਾਂ ਇਹ ਪ੍ਰੀਤ ਦੇਖਿਆ ਫਿਲਮਾਂ ਫੁਲਮਾਂ 'ਚ ਕਿਤੇ, ਤੇ ਜਾਂ ਦੇਖਿਆ ਇੱਥੇ ਕਈ ਫਰਨੀਚਰ ਵਾਲੇ ਦੇ ਹੈਂ।
ਇਹ ਤੁਹਾਨੂੰ ਮਿਲਣਾ ਵੀ ਇੱਥੇ ਹੀ ਹੈ। ਜੇ ਕੋਈ ਕਾਪੀ ਕਰਨ ਲੱਗੇਗਾ ਨਾ, ਉਹਨੂੰ 6 ਮਹੀਨੇ ਲੱਗਣੇ ਪਹਿਲੇ ਕਾਪੀ ਕਰਨ ਨੂੰ। ਇਹ ਤੁਹਾਨੂੰ ਕੋਈ ਫਰਨੀਚਰ 'ਚ ਹੀ ਮਿਲਣਾ ਸਿਰਫ।
ਹਾਂ ਅੱਛੇ ਜਿਵੇਂ ਸਮੁੰਦਰ ਦੇ ਵਿੱਚੋਂ ਨਾ ਟਾਪੂ ਹੁੰਦਾ, ਉਹੋ ਜਿਹਾ ਸੋਫਾ, ਉਹੋ ਜਿਹਾ ਸੋਫਾ।
ਹੁਣ ਜਿੱਦਾਂ ਸਾਈਡ ਤੇ ਆਪਣਾ ਸਾਈਡ ਟੇਬਲ ਟਾਈਪ ਇਹਨੂੰ ਯੂਜ਼ ਕਰਨ ਨੂੰ ਦਿੱਤਾ ਹੋਇਆ। ਇਹ ਮੂਵੇਬਲ ਹੈ, ਇਹ ਮੂਵੇਬਲ ਹੈ ਭਾਜੀ, ਮੂਵੇਬਲ ਹੈ।
ਆਹ ਕਾਹਦੇ ਵਾਸਤੇ ਲਾਇਆ ਯਾਰ? ਮੈਂ
ਇਹ ਸਾਈਡ ਟੇਬਲ ਭਾਜੀ, ਜਿੱਦਾਂ ਫਲਾਵਰ ਪੋਟ ਰੱਖ ਲਓ ਇਹਦੇ ਉੱਪਰ, ਕੋਈ ਵੀ ਕੋਈ ਡੈਕੋਰੇਸ਼ਨ ਪੀਸ ਰੱਖ ਲਓ, ਕੋਈ ਚਾਹ ਪਾਣੀ ਪੀ ਰਿਆਂ ਦੇ ਉੱਪਰ ਰੱਖ ਲਓ, ਤੇ ਐਜ਼ ਅ ਸਾਈਡ ਟੇਬਲ the use ਦੇਗਾ ਤੁਹਾਨੂੰ।
ਹਾਂ, ਐਂ ਰੱਖ ਲਿਆ, ਐਂ।
ਬਿਲਕੁਲ ਬਿਲਕੁਲ ਭਾਜੀ, ਪ੍ਰੋਪਰ ਸੋਫੇ ਦਾ ਡਿਜ਼ਾਈਨ ਬਹੁਤ ਪਿਆਰਾ ਹੈ।
ਪੂਰਾ ਨਾਲ ਗਮਲੇ ਗੁਮਲੇ ਪਏ ਆ ਪੂਰਾ। ਯਾਰ ਗੱਲਬਾਤ ਨੈਕਸਟ ਲੈਵਲ ਆ ਯਾਰ, ਨੈਕਸਟ ਲੈਵਲ, ਨੈਕਸਟ ਲੈਵਲ। ਪਰ
ਸੋਫੇ ਦੀ ਜਿੰਨੀ ਤੁਹਾਨੂੰ ਇੱਥੇ ਵੈਰਾਈਟੀ ਦਿਖਦੀ ਪਈ ਹੈ ਨਾ ਸਾਰੀ ਭਾਜੀ, ਇਹ ਸਾਰਾ ਹੀ ਆਪਣੇ ਅੰਦਰ ਬਣਿਆ, ਤੁਹਾਨੂੰ ਬਾਜ਼ਾਰ 'ਚ ਕਿਤੇ ਨਹੀਂ ਇਹ ਚੀਜ਼ ਸੇਮ ਮਿਲਣੀ।
ਹੈਂ,
ਦੇਖ ਮੰਜੇ ਵਰਗਾ।
ਬਾਹਰਲੇ ਮੁਲਕਾਂ 'ਚ ਵੀ ਜਾਂਦੇ ਆ, ਮੈਂ ਤੁਹਾਨੂੰ ਇਹ ਗੱਲ ਦੱਸ ਦਿੰਦਾ, ਬਾਹਰਲੇ ਮੁਲਕਾਂ ਵਾਲੇ ਉਹ ਸਾਰੇ ਮੁਲਕਾਂ 'ਚ ਜਾਂਦੇ ਆ ਇਹ।
ਬਿਲਕੁਲ ਭਾਜੀ, ਬਿਲਕੁਲ।
ਸਾਰੇ ਮੁਲਕਾਂ ਨੂੰ ਖੁੱਲੀ ਛੋਟ ਆ, ਜਿਹੜਾ ਮਰਜ਼ੀ ਆਓ।
ਕੋਈ ਵੀ ਜਿਹੜਾ ਬਾਹਰ ਬੈਠਾ ਸਾਨੂੰ ਵੀਡੀਓ ਕਾਲ ਕਰੇਗਾ, ਆਪਾਂ ਵੀਡੀਓ ਕਾਲ ਤੇ ਸਾਰਾ ਸਮਾਨ ਦਿਖਾਵਾਂਗੇ, ਬੁਕਿੰਗ ਵੀ ਹੋ ਜਾਏਗੀ। ਭੇਜਣ ਦੀ ਸਿਰਦਰਦੀ ਹੈ ਸਾਡੀ ਹੈ ਸਾਰੀ, ਸਾਡਾ ਤੂੰ ਪੈਕਿੰਗ ਕਰਾਉਣਾ, ਜੋ ਵੀ ਕਰਾਉਣਾ, ਕੰਟੇਨਰ ਬੁੱਕ ਕਰਾਉਣਾ, ਸਾਡੀ ਸਿਰਦਰਦੀ ਹੈ, ਆਪਾਂ ਉਹਦੇ ਘਰ ਤੱਕ ਪਹੁੰਚਾਉਣਾ ਜੀ।
ਕਰੋ ਗੱਲ ਇੱਧਰ ਪ੍ਰੀਤ, ਝਾਕੀ ਓਏ ਪ੍ਰੀਤ, ਆ ਝਾਕ। ਕੋਈ ਚੰਡੋਲ ਤੇ ਬਹਿਣ ਦੀ ਲੋੜ ਨਹੀਂ ਤੁਹਾਨੂੰ ਮੇਲੇ 'ਚ ਜਾ ਕੇ। 10 ਮਿੰਟ ਬੱਚਿਆਂ ਨੂੰ ਇੱਥੇ ਪਾਓ, ਚੰਡੋਲ ਵਰਗਾ ਸੋਫਾ, ਚੰਡੋਲ ਵਰਗਾ।
ਬਹੁਤ ਹੀ ਕੰਫਰਟੇਬਲ, ਬਹੁਤ ਹੀ ਕੰਫਰਟੇਬਲ ਸੋਫਾ ਹੈ।
ਬੈਠ ਤਾਂ ਹੀ ਕਰਨੇ, ਬੈਠ ਪੁੱਤ, ਬੈਠ ਬੈਠ ਬੈਠ। ਆਹਾ, ਗੱਲ ਬਣ ਗਈ ਨਾ। ਹੁਣ ਤੇਰੇ ਵਰਗੇ ਮੁੰਡੇ ਨੂੰ ਆਏ ਹੁਣ ਦੇਖਣ ਵਾਲੇ ਹੈਂ, ਤੇ ਸੋਫਾ ਦੇਖ ਕੇ ਮੈਂ ਨਾ ਬੰਦਾ ਡਿੱਗੂ, ਉਲਟ ਉਲਟ ਕੇ ਬੰਦਾ ਜਮਾ ਹੀ ਨਹੀਂ ਮੁੜਦਾ ਹੈਂ।
ਪਹਿਲਾਂ ਉਹਨਾਂ ਨੇ ਸੋਫਾ ਪਸੰਦ ਕਰ ਲੈਣਾ।
ਹਾਂ,
ਇਹ ਵੀ ਲੈਦਰ ਦੇ ਵਿੱਚ ਭਾਈ ਸੋਫਾ ਸਾਡਾ ਇਹ ਵਾਲਾ
ਇਹ ਲੈਦਰ ਦੇ ਵਿੱਚ ਸੋਫਾ, ਤੇ ਸੋਫਾ ਬਹੁਤ ਕਮਾਲ ਆ, ਨੈਕਸਟ ਲੈਵਲ ਚ।
ਬਹੁਤ ਹੀ ਕੰਫਰਟੇਬਲ ਸੋਫਾ ਬਿਲਕੁਲ।
ਇਹਦੇ ਉੱਤੇ ਮਾੜਾ ਮੋਟਾ ਕੋਈ ਦਾਗ ਲੱਗ ਗਿਆ, ਪਾਣੀ ਨਾਲ, ਪਾਣੀ ਵਾਲੇ ਕੱਪੜੇ ਨਾਲ ਸਾਫ਼ ਵੀ ਹੋ ਜੂ।
ਹਲਕੇ ਗਿੱਲੇ ਕੱਪੜੇ ਨਾਲ ਸਾਫ਼ ਹੋ ਜਾਂਦਾ ਈਜ਼ੀਲੀ ਬਿਲਕੁਲ। ਬਹੁਤ ਟੇਬਲ ਤੁਹਾਡੀ ਚੋਇਸ ਹੈ ਭਾਈ ਤੁਹਾਡੀ, ਜੋ ਤੁਹਾਨੂੰ ਚਾਹੀਦਾ ਮਿਲ ਜੂਗਾ, ਜੋ ਆਪਸ਼ਨ ਤੁਹਾਨੂੰ ਮਤਲਬ ਇਹ 'ਚ ਕਾਫੀ ਆਪਸ਼ਨ ਹੈ।
ਤੇ ਮੇਜ਼ ਇਹਦੇ ਨਾਲ ਇਹੋ ਜਿਹਾ ਹੀ ਦੇਵਾਂਗੇ। ਬਹੁਤ ਤਰ੍ਹਾਂ ਦੇ ਟੇਬਲ ਪਏ ਆ ਯਾਰ।
ਟੇਬਲ 'ਚ ਤਾਂ ਬਹੁਤ ਆਪਸ਼ਨ ਇੱਧਰ ਪਏ ਹੋਏ ਕਾਫੀ। ਇਹ ਤਾਂ ਨਾਲ ਵੈਸੇ ਰੱਖਿਆ ਜਿੱਦਾਂ, ਇਹਦੇ ਵਿੱਚ ਹੋਰ ਬਹੁਤ ਟੇਬਲ ਹੈਗੇ ਆਪਣੇ।
ਆਹ ਦੇਖ ਤਾਂ ਸਹੀ ਪ੍ਰੀਤ, ਲੈ ਲੈ ਆਹ ਦੇਖ ਦੇਖ। ਲੋਕਾਂ ਨੇ ਕਹਿਣਾ ਲੋਪੋ ਵਾਲਾ ਚਾਂਵਲਿਆ ਫਿਰਦਾ, ਚਾਂਵਲੇ ਬੰਦਾ ਕਿਵੇਂ ਨਾ ਇਹੋ ਜਿਹੀ ਚੀਜ਼ ਨੂੰ ਦੇਖ ਕੇ ਬੰਦੇ ਨੂੰ ਕਿਵੇਂ ਮਸਤੀ ਨਾ ਚੜੇ। ਹੈਂ, ਹੋਈ ਪਈ ਹੈ ਨਾ ਕਮਾਲ। ਲੈ ਦੇਖ ਹੁਣ ਤੂੰ ਐ ਨੂੰ ਐ ਕਿੱਡਾ ਦਿਮਾਗ ਲਾਇਆ ਕਿਸੇ ਨੇ, ਲੈ ਆਹ ਨਾਲ ਲਾਉਣ ਵਾਲਾ।
ਇਹ ਸਾਈਡ ਟੇਬਲ ਹੈ ਭਾਜੀ, ਜਿੱਦਾਂ ਨੂੰ ਆਪਾਂ ਯੂਜ਼ ਕਰ ਸਕਦੇ ਸਾਈਡ ਤੇ ਵੀ, ਜਿੱਦਾਂ ਇਹਨੂੰ ਸੋਫੇ ਦੇ ਨਾ ਇੱਦਾਂ ਵੀ ਯੂਜ਼ ਕਰ ਸਕਦੇ ਹੋ ਤੁਸੀਂ, ਜਿੱਦਾਂ ਕੋਈ ਬੈਠਾ ਹੋਇਆ ਚਾਹ ਪਾਣੀ ਪੀਣਾ, ਇੱਦਾਂ ਵੀ ਰੱਖ ਕੇ ਇਹਨੂੰ ਯੂਜ਼ ਕਰ ਸਕਦੇ ਹੋ, ਸੋਫੇ ਦੇ ਸੈਂਟਰ 'ਚ ਰੱਖ ਕੇ ਵੀ।
ਲੈ ਕਰ ਗੱਲ,
ਕਾਫੀ ਯੂਜ਼ਫੁਲ ਹੈ, ਕਾਫੀ ਯੂਜ਼ਫੁਲ ਹੈਗਾ ਟੇਬਲ ਹੈ।
ਕਰ ਗੱਲ, ਐ ਇੱਥੇ ਐ ਫੀਲ, ਐ ਐ ਐ ਐ ਐ ਫੀਲ ਐ। ਕਰ ਗੱਲ। ਮੈਂ ਕਿਸੇ ਹੋਰ ਪਾਸੇ ਨੂੰ ਜਾਣਾ, ਪ੍ਰੀਤ ਹੋਰ ਪਾਸੇ ਨੂੰ ਭੱਜਦਾ। ਆ ਜਾ ਪ੍ਰੀਤ, ਹੁਣ ਤੇਰੇ ਵਾਲਾ ਵੀ ਦਿਖਾ ਦੇ। ਆ ਜਾ ਪੁੱਤ।
ਹੁਣ ਆਹ ਟੇਬਲ ਦਾ ਡਿਜ਼ਾਈਨ ਦੇਖੋ ਕਿੱਡਾ ਪਿਆਰਾ ਹੈ ਵਾਲੇ ਦਾ ਵੀ। ਸੈਂਟਰ ਟੇਬਲ 'ਚ ਵੀ ਬਹੁਤ ਆਪਸ਼ਨ ਆਪਣੇ ਕੋਲ ਪਈ ਹੋਈ ਹੈ। ਤੁਸੀਂ ਸੋਫਾ ਕੋਈ ਪਸੰਦ ਕਰੋ, ਸੈਂਟਰ ਟੇਬਲ ਕੋਈ ਲੈ ਲਓ ਭਾਵੇਂ, ਬਹੁਤ ਆਪਸ਼ਨ ਹੈਗੀ ਆਪਣੇ ਕੋਲ ਇਹ ਵਾਲੀਆਂ।
ਯਾਰ ਤੁਹਾਡੇ ਜਮਾਂ ਐਨ ਜੋੜ ਨਾਲ ਜੋੜ ਮਿਲਾ ਕੇ ਦੇਣਗੇ ਜਮਾਂ, ਜਿਹੜਾ ਜਿਹਦੇ ਨਾਲ ਫਿੱਟ ਆਉਂਦਾ ਹੋਇਆ ਇਹ ਵੀ ਸੁਜੈਸਟ ਕਰਨਗੇ, ਤੁਸੀਂ ਵੀ ਆਪਣੀ ਰਾਏ ਦੇ ਸਕਦੇ ਆ।
ਬਿਲਕੁਲ
ਤੁਹਾਡੀ ਰਾਏ ਤੇ ਇਹਨਾਂ ਦੀ ਰਾਏ ਜਿੱਥੇ ਭਿੜ ਗਈ, ਜਿੱਥੇ ਤੁਹਾਡਾ ਰੇਟ ਤੇ ਇਹਨਾਂ ਦਾ ਰੇਟ ਭਿੜ ਗਿਆ, ਉੱਥੇ ਸੌਦਾ ਹੋ ਜਾ।
ਬਿਲਕੁਲ। ਆਹ ਸੋਫਾ ਦੇਖੋ, ਛੋਟੀ ਸੀਟਿੰਗ, ਦੀਵਾਨ ਵਾਲਾ, ਕਾਊਚ ਵਾਲਾ ਸੋਫਾ ਹੈ ਵੀ।
ਹਾਂ, ਬਾਹਰ ਬਰਾਂਡੇ ਬਰੂੰਡੇ 'ਚ ਲੱਗਣ ਵਾਲਾ ਪ੍ਰੀਤ ਇਹ ਸੋਫਾ।
ਟੀਵੀ ਦੇ ਆਪੋਜ਼ਿਟ ਆਪਾਂ ਦੀਵਾਨ ਲਗਾ ਸਕਦੇ, ਲੇਟ ਕੇ ਟੀਵੀ ਦੇਖਣਾ ਤੇ ਉਹ ਚੀਜ਼ ਅੱਛੀ ਹੈ ਨਾ, ਉਹ ਵਾਲੀ ਉਹਦੇ ਕਰਕੇ।
ਹਾਂ, ਲੇਟ ਕੇ ਟੀਵੀ ਦੇਖਣਾ, ਉਹ ਕੇਸ ਆ ਗਿਆ। ਠੀਕ ਹੈ ਕਿ ਨਹੀਂ?
ਬਿਲਕੁਲ ਭਾਜੀ,
ਕਿਉਂਕਿ ਗਾਂਹ ਆ ਗਏ ਇੰਡੀਆ ਦੇ ਟੈਸਟ ਮੈਚ, ਉਹ ਪੈ ਕੇ ਹੀ ਦੇਖਣੇ ਪੈਣੇ ਆ।
ਬਿਲਕੁਲ।
IPL ਤਾਂ ਨਹੀਂ ਸੀ ਬੰਦੇ ਨੂੰ ਪੈਣ ਦਿੰਦਾ, ਉਹ ਤਾਂ ਕਰ ਦਿੰਦੇ ਖੜੇ ਡਿੱਗੇ ਪਏ ਬੰਦੇ ਨੂੰ। ਪਰ ਆਪਾਂ ਇੱਧਰ ਜੇ ਨਹੀਂ ਗੇੜਾ ਮਾਰਿਆ ਯਾਰ, ਇੱਧਰ ਨਾ ਮੈਂ ਤੁਹਾਨੂੰ ਦੱਸਦਾ, ਜਦੋਂ ਮੈਂ ਇੱਧਰੋਂ ਆਉਂਦਾ ਸੀ ਨਾ ਇੱਧਰੋਂ, ਉਦੋਂ ਮੇਰਾ ਮਨ ਕਰਦਾ ਵੀ ਐਂ ਦੀ ਲੰਘਾਂ।
ਆ ਜਾਓ। ਹਾਂਜੀ ਹਾਂਜੀ, ਬਿਲਕੁਲ।
ਆ ਇੱਕ ਮਿੰਟ ਪ੍ਰੀਤ, ਆ ਟਰਾਲੀ ਲੈ ਜਾਓ ਓਏ, ਚੱਕੋ। ਹੁਣ ਆ ਟਰਾਲੀ, ਇਹਦੇ ਵਿੱਚ ਖਾਣਾ ਦਾਣਾ ਰੱਖਿਆ, ਐ ਸਰਵ ਕਰਨਾ। ਦੇਖੋ,
ਸਾਗਵਾਨ ਦੇ ਵਿੱਚ ਭਾਜੀ, ਪਹਿਲੀ ਗੱਲ ਸਾਗਵਾਨ ਦੇ ਵਿੱਚ ਪ੍ਰੋਪਰ ਬਣੀ ਹੋਈ।
ਮੈਨੂੰ ਇੰਨਾ ਪਤਾ ਵੀ ਜਿਹੜੀ ਬੁੜੀ ਹੱਥ ਪੈਰ ਮਾੜਾ ਮੋਟਾ ਕੰਬਦਾ, ਤੁਰੀ ਆਉਂਦੀ ਦਾ ਬੰਦੇ ਨੂੰ ਲੱਗਦਾ ਮੇਥੋਂ ਹੱਥ ਚੋਂ ਡੁੱਲ ਨਾ ਜਾਵੇ, ਉਹ ਇਹਦੇ ਵਿੱਚ ਐ ਆਰਾਮ ਨਾਲ ਚਾਅ ਨਾ ਵਰਤਾਊ ਲੈ।
ਇਹਦੇ ਵਿੱਚ ਬਹੁਤ ਆਪਸ਼ਨ ਹੈਗੀ ਭਾਈ ਆਪਣੇ ਕੋਲ। ਬਾਕੀ ਸਾਰੇ ਇੰਪੋਰਟਡ ਦੇ ਵਿੱਚ ਹੀ ਆਪਾਂ ਰੱਖੀ ਹੋਈਆਂ ਆਪਸ਼ਨ, ਜਿੱਦਾਂ ਹੈਗੀ ਨਾ ਸਰਵਿਸ ਟਰੋਲੀ, ਜ਼ਿਆਦਾ ਕੋਈ ਗੋਲਡਨ, ਰੋਜ਼ ਗੋਲਡ, ਕਾਫੀ ਆਪਸ਼ਨ ਹੈਗੀ ਹੈ।
ਆਹ ਦੇਖੋ, ਆਹ ਸਰਵਿਸ ਟਰਾਲੀ ਲਓ, ਕਰੋ ਗੱਲ। ਆਹ ਸਰਵਿਸ ਟਰਾਲੀ ਦੇਖੋ ਕਿੱਡੀ ਆਲਾ,
ਬਹੁਤ ਹੀ ਸਮੂਥ ਹੁੰਦੀ ਭਾਜੀ ਇਹ।
ਤੇ ਇਹ ਚੱਲਣ ਚ ਦੇਖ ਕਿੰਨੀ ਇਹ ਲੈ ਆਏ ਆ। ਆ ਜਾਓ।
ਫੁੱਲ ਕਵਰ ਵਿੱਚ ਵੀ ਆਪਣੇ ਕੋਲ ਆਪਸ਼ਨ ਹੋਰ ਵੀ, ਜਿੱਦਾਂ ਦੇਖੋ ਐਲ ਸ਼ੇਪ ਸੋਫਾ ਹੈ, ਬਹੁਤ ਹੀ ਪਿਆਰਾ ਡਿਜ਼ਾਈਨ ਹੈ। ਇਹਦੇ ਵਿੱਚ ਵੀ ਕਸਟਮਾਈਜ਼ ਹੋ ਜਾਊਗਾ।
ਬਹੁਤ ਪਿਆਰਾ।
ਇੱਕ ਆਹ ਸੋਫਾ ਦੇਖ ਲਓ, 322 ਜਿਹਦਾ ਸੈਪਰੇਟ ਬਣਿਆ ਹੋਇਆ।
ਆਹਾ, ਤੇ ਆਹ ਨਾ ਦਿਖਾਇਆ ਯਾਰ, ਆਹ ਰਹਿ ਗਿਆ ਸੀ। ਆਹ ਮੈਨੂੰ ਵਾਜਾਂ ਮਾਰੇ
ਸੋਫਾ ਬਹੁਤ ਪਿਆਰਾ ਭਾਜੀ ਇਹ ਵੀ ਸਾਡਾ। ਆਪਾਂ ਸ਼ਾਇਦ ਪਿਛਲੀ ਵੀਡੀਓ 'ਚ ਇਹਦੇ ਨਾਲ ਦਾ ਸੇਮ ਕੀਤਾ ਸੀਗਾ, ਇਹ ਵੀ ਨਵਾਂ ਪੀਸ ਬਣ ਕੇ ਆਇਆ ਸਾਡਾ।
ਬਹੁਤ ਰੰਗ।
ਬਹੁਤ ਹੀ ਪਿਆਰਾ ਸੋਫਾ, ਬਹੁਤ ਹੀ ਹੌਟ ਸੈਲਿੰਗ ਪ੍ਰੋਡਕਟ ਹੈ ਸਾਡਾ।
ਇਹ ਮੈਨੂੰ ਸ਼ੱਕ ਪੈਂਦੀ ਡਿਸਪਲੇ 'ਚ ਲੱਗਿਆ ਹੋਇਆ ਸੀ ਪਿਛਲੀ ਵਾਰ।
ਕਲਰ ਬਹੁਤ ਹੀ ਯੂਨੀਕ ਹੈ ਇਹਦਾ, ਕਲਰ ਪੋਲਿਸ਼ ਦਾ ਪਲੱਸ ਕੱਪੜੇ ਦਾ ਨਾ ਕਾਫੀ ਅੱਛਾ ਮੈਚ ਕੀਤਾ ਹੋਇਆ ਇਹਦਾ।
ਤੇ ਆਹ ਦੇਖੋ, ਆਹ ਦੇਖੋ ਕਿੱਡਾ ਕਮਾਲ ਚੀਜ਼ ਬਣੀ ਹੈ, ਕਿੱਡੀ ਕਮਾਲ ਚੀਜ਼ ਬਣੀ ਹੈ।
ਆਹ ਵੀ ਫੁੱਲ ਕਵਰ ਸੋਫਾ ਹੈਗਾ।
ਪ੍ਰੀਤ, ਇੱਧਰਲੇ ਪਾਸੇ ਦੇਖ, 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 ਆ ਸਾਈਡ ਤੇ ਨਿਗਾਹ ਮਾਰ, ਦੇਖ ਟੱਚ ਦਿੱਤਾ, ਦੇਖ।
ਵੁਡਨ ਪਾਰਟ ਦੇਖੋ ਤੁਸੀਂ ਸਾਈਡ ਵਾਲਾ,
ਇਹ ਦੋ ਪੱਤੀਆਂ ਘੱਟ ਲਾਏ ਤੋਂ ਵੀ ਸਰਦਾ ਸੀ, ਪਰ ਕਿਵੇਂ ਘੱਟ ਲਾਏ ਤੋਂ ਸਰ ਜੂਗਾ?
ਘੱਟ ਕਿਉਂ ਲਾਣਾ ਭਾਜੀ, ਪੂਰਾ ਮਾਲ ਦੇਣਾ ਕਸਟਮਰ ਨੂੰ।
ਘੱਟ ਕਿਉਂ ਲਾਉਣਾ, ਘੱਟ ਕਿਉਂ ਲਾਉਣਾ? ਆਹ ਦੇਖ।
ਤੁਸੀਂ ਇਹਦੇ ਟੇਬਲ ਦਾ ਡਿਜ਼ਾਈਨ ਦੇਖੋਗੇ ਨਾ, ਤੁਸੀਂ ਹੈਰਾਨ ਹੋ ਜਾਓਗੇ ਕਿ ਇੱਦਾਂ ਦਾ ਟੇਬਲ ਕਿੱਦਾਂ ਬਣਾ ਸਕਦੇ ਹੋ। ਦੇਖੋ 8 ਲੈਗਸ ਵਾਲਾ ਟੇਬਲ ਹੈ, 4 ਲੈਗਸ ਇੱਧਰ ਹੈ, 4 ਲੈਗਸ ਉੱਧਰ ਹੈ, ਤੇ ਡਿਜ਼ਾਈਨ ਦੇਖੋ ਕਿੱਡਾ ਪਿਆਰਾ ਕੀਤਾ ਹੋਇਆ ਇਹਦਾ।
ਜਿੰਨਾ ਇਹ ਟੇਬਲ ਤੇ ਖਰਚਾ ਹੋਇਆ, ਦੋ ਬਣਦੇ ਸੀ ਟੇਬਲ।
ਦੋ ਬਣਦੇ ਆ ਬਿਲਕੁਲ
ਆਹ ਦੇਖੋ, ਹੁਣ ਇੱਥੋਂ ਪੱਥਰ ਕੱਟਿਆ, ਇੱਥੋਂ ਕੱਟਿਆ, ਉੱਥੋਂ ਕੱਟਿਆ, ਪੱਥਰ ਦੀ ਕਟਾਈ ਕਿੰਨੀ ਪੈ ਗਈ, 8 ਲੱਤਾਂ ਲਾਤੀਆਂ। ਹੁਣ ਇਹਦਾ ਰੇਟ ਨਹੀਂ ਦੁੱਗਣਾ, ਰੇਟ ਇਹਦਾ ਓਨਾ ਹੀ ਆ ਜਿੰਨਾ ਹੈਗਾ। ਇਹ ਤਾਂ ਕਲਾ।
ਬਿਲਕੁਲ। ਆਹ ਦੇਖੋ ਹੁਣ ਆ ਵੀ ਕਸਟਮਰ ਦਾ ਕਸਟਮਾਈਜ਼ ਕੀਤਾ ਆਪਾਂ ਸੋਫਾ, ਇਹ ਜਾਣਾ ਵੈਸੇ, ਇੱਕ ਸਾਈਡ ਛੋਟੀ ਇੱਕ ਸਾਈਡ ਵੱਡੀ ਕੀਤੀ ਹੋਈ ਹੈ।
ਅੱਛਾ ਜੀ।
ਇਹ ਚਲਾ ਜਾਣਾ ਸੋਫਾ 2 ਕੁ ਦਿਨਾਂ ਤੱਕ, ਕਸਟਮਰ ਦਾ ਬਣਾਇਆ ਸੀਗਾ ਪਰ ਰੂਮ ਦੇ ਅਕੋਰਡਿੰਗ।
ਅੱਛਾ, ਇਹ ਸੋਲਡ ਆਊਟ ਆ। ਇਹ ਉਹਨੇ ਬਣਵਾਇਆ, ਉਹਨੇ ਕਸਟਮਾਈਜ਼ ਕਰਾਇਆ, ਕਸਟਮਾਈਜ਼ ਕਰਵਾਇਆ।
ਹਾਂਜੀ, ਰੂਮ ਦੇ ਅਕੋਰਡਿੰਗ, ਬਿਲਕੁਲ ਜੀ ਬਿਲਕੁਲ। ਹਾਂਜੀ, ਕਮਰੇ ਸਾਹਿਬ ਜੀ ਬਸ
ਉਹ ਵੀ ਉਧਰਲੇ ਪਾਸੇ ਪੈਕਿੰਗ ਹੋ ਰਿਹਾ, ਜਿਹੜੇ ਵਿਕ ਗਏ ਉਹ ਪੈਕਿੰਗ ਹੋਈ ਜਾਂਦੇ ਆ।
ਉਹ ਜਾ ਰਿਹਾ ਭਾਜੀ, ਬਿਲਕੁਲ ਉਹ ਜਾ ਰਿਹਾ ਵਾ।
ਲੈ ਵੀ ਸੱਜਣੋ,
ਇਹ ਤਾਂ ਸਾਡੀ ਲੋਕਲ ਦੀ ਜਿੱਦਾਂ ਪੈਕਿੰਗ ਹੈ ਨਾ ਪ੍ਰੋਪਰ, ਆਪਾਂ ਜਦੋਂ ਬਾਹਰ ਭੇਜੀ ਦਾ ਨਾ, ਉਹਦੀ ਪ੍ਰੋਪਰਲੀ ਪੈਕ ਹੁੰਦਾ।
ਉਹਦੇ ਉਹ ਜਿਹੜੇ ਪੜਾਕਿਆਂ ਵਾਲੇ ਦਾਣੇ ਜੇ ਲਾ ਦਿੰਦੇ ਆਪਾਂ।
ਬੱਬਲ ਪੈਕਿੰਗ ਹੁੰਦੀ ਹੈ, ਗੱਤਾ ਵਗੈਰਾ ਲੱਗਦਾ, ਨਿਊਟਰਨ ਲੱਗਦੀ ਹੈ, ਬਾਹਰ ਵੀ ਭੇਜੀ ਦਾ ਜਦੋਂ।
ਬਈ ਸੱਜਣਾ, ਤੇ ਉਹ ਜਿਹੜੀ ਇੱਕ ਆਪਾਂ ਬੈੱਡ ਸ਼ੀਟ ਦਿੰਦੇ ਹੁੰਦੇ ਸੀ, ਉਹ ਚੱਲਦਾ ਹੈ ਕਿ ਹਟ ਗਏ ਉਹ ਦਿਨ?
ਹਾਂਜੀ, ਉਹ ਵੀ ਹੈ, ਉਹ ਤਾਂ ਹੈ ਹੀ ਹੈ। ਉਹ ਤੁਹਾਡੀ ਵੀਡੀਓ ਪੈਣੀ ਹੈ, ਕੋਈ ਵੀ ਸ਼ੇਅਰ ਕਰੇ, ਉਹਨੂੰ ਬੈੱਡ ਸ਼ੀਟ ਦੇਣੀ ਦੇਣੀ ਹੈ ਆਪਾਂ ਜੀ।
ਮਤਲਬ ਬੈੱਡ ਸ਼ੀਟ ਬਹੁਤ ਕਮਾਲ, ਜਿਹੜਾ ਸ਼ੋਰੂਮ ਵਿਜ਼ਿਟ ਕਰਦਾ ਉਹਨੂੰ ਬੈੱਡ ਸ਼ੀਟ ਦੇਣੀ ਹੀ ਦੇਣੀ ਆ।
ਸ਼ੋਰੂਮ ਵਿਜ਼ਿਟ ਕਰੇ।
ਪਰ ਜਿਹੜੇ ਸੋਫਿਆਂ ਦੇ ਰੇਟ ਦਿੱਤੇ ਸੀ ਸੱਜਣੋ, ਉਹ ਦਿੱਤੇ ਸੀ 30 ਜੂਨ ਤੱਕ।
ਉਹ 30 ਜੂਨ ਤੱਕ ਹੈ ਜੀ।
ਕੋਈ ਵੀ ਸੱਜਣ ਆਓ, ਪਰ ਹਾਂ ਇਹ ਵੀ ਨਹੀਂ ਗੱਲ ਕਿ 30 ਜੂਨ ਲੰਘ ਗਈ ਤੇ ਉਦੋਂ ਬਾਅਦ ਪਤਾ ਨਹੀਂ ਇਹਨਾਂ ਨੇ ਢੋਕਾ ਚੱਕ ਲੈਣਾ, ਇਸ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ। ਮਾਰਕੀਟ ਚੋਂ ਕਿਤੋਂ ਵੀ ਪਤਾ ਕਰੋ, ਕਈ ਫਰਨੀਚਰ ਵਾਲਿਆਂ ਦੇ ਰੇਟ ਬਹੁਤ ਵਧੀਆ ਹੁੰਦੇ ਆ। ਨੰਬਰ ਨੋਟ ਕਰੋ।